ਤਾਂ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੀ ਭਗਤਾਂ ਵਾਲਾ ਦਾਣਾ ਮੰਡੀ ਦੇ ਵਿੱਚ। ਪੰਜਾਬ ਦੀਆਂ ਵੱਡੀਆਂ ਮੰਡੀਆਂ ਦੇ ਵਿੱਚੋਂ ਇੱਕ ਮੰਡੀ ਹੈ ਔਰ ਇਸ ਮੰਡੀ ਦੇ ਵਿੱਚ ਜਿਹੜੀ ਇੱਕ ਤੁਸੀਂ ਸੁਨਸਾਨ ਦੇਖ ਰਹੇ ਹੋ, ਇਹ ਇੱਕ ਵੱਖਰੀ ਹੀ ਚਿੰਤਾ ਪੇਸ਼ ਕਰਦੀ ਹੈ, ਚਿੰਤਾ ਪ੍ਰਗਟ ਕਰਦੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮੰਡੀ ਜਿਹੜੀ ਹੈ ਉਹ ਖਚਾ ਖਚ ਭਰੀ ਹੁੰਦੀ ਹੈ। ਤਾਂ ਇਸ ਮੰਡੀ ਦੇ ਵਿੱਚ ਜਿਹੜੀ ਇਹ ਸੁਨਸਾਨ ਪਸਰੀ ਹੈ, ਟਾਵੇਂ ਟਾਵੇਂ ਜੋ ਢੇਰੀਆਂ ਇੱਥੇ ਦਿਖ ਰਹੀਆਂ ਨੇ, ਉਸ ਦਾ ਕਾਰਨ ਇਹ ਹੈ ਕਿ ਆੜ੍ਹਤੀਏ ਕੱਲ੍ਹ ਤੋਂ ਹੜਤਾਲ ਤੇ ਚਲੇ ਗਏ ਨੇ, ਜੋ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ। ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਬਕਾਇਦਾ, ਪਰ ਉਸ ਦੇ ਬਾਵਜੂਦ ਜਿਹੜੇ ਕਿਸਾਨ ਨੇ ਹਲੇ ਫਸਲ ਨਹੀਂ ਲਿਆ ਰਹੇ, ਆੜ੍ਹਤੀਏ ਜਿਹੜੇ ਨੇ ਉਹ ਫਸਲ ਨਹੀਂ ਚੁੱਕ ਰਹੇ। ਆੜ੍ਹਤੀਏ ਜਿਹੜੇ ਨੇ ਉਹਨਾਂ ਨੇ ਹੜਤਾਲ ਦਾ ਐਲਾਨ ਕੀਤਾ ਹੈ। ਮੁੱਦਾ ਉਹਨਾਂ ਦਾ 2.5% ਦਾਮੀ, ਜਿਹੜੀ 2.5% ਕਮਿਸ਼ਨ ਉਹਨਾਂ ਦੀ, ਜੋ ਉਹਨਾਂ ਦੀ ਮੰਗ ਹੈ, ਉਸ ਨੂੰ ਲੈ ਕੇ ਉਹ ਜਿਹੜੇ ਨੇ ਆੜ੍ਹਤੀਏ ਹੜਤਾਲ ਤੇ ਚਲੇ ਗਏ ਨੇ। ਭਗਤਾਂ ਵਾਲਾ ਮੰਡੀ ਦੇ ਵਿੱਚ ਅਕਤੂਬਰ ਦੀ ਪਹਿਲੀ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜਾਂਦੀ ਹੈ ਤੇ ਆਮ ਤੌਰ ਤੇ ਜੇ ਗੱਲ ਕੀਤੀ ਜਾਵੇ ਤਾਂ ਸਤੰਬਰ ਦੀ 15 ਤੋਂ ਝੋਨਾ ਜਿਹੜਾ ਇੱਥੇ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ 14-15 ਤੋਂ ਬਾਅਦ ਲਗਾਤਾਰ ਇੱਥੇ ਕਿਸਾਨ ਆਉਂਦੇ ਨੇ। ਬੀਤੇ 2 ਦਿਨ ਜੇ ਪਿਛਲਿਆਂ ਦੀ ਵੀ ਗੱਲ ਕਰੀਏ ਤਾਂ ਪਰਮਲ ਵੀ ਜਿਹੜੀ ਵਿਕੀ ਹੈ, ਉਹ ਵੀ ਉਸ ਰੇਟ ਦੇ ਮੁਤਾਬਕ ਨਹੀਂ ਵਿਕੀ, ਜੋ ਰੇਟ ਕਿਸਾਨਾਂ ਨੂੰ ਵੀ ਨਹੀਂ ਮਿਲਿਆ। ਹੁਣ ਸਰਕਾਰੀ ਖਰੀਦ ਮੰਡੀਆਂ ਦੇ ਵਿੱਚ ਆਉਣੀ ਸੀ, ਪਰ ਉਸ ਤੋਂ ਪਹਿਲਾਂ ਆੜ੍ਹਤੀ ਜਿਹੜੇ ਸੀ ਉਹ ਹੜਤਾਲ ਤੇ ਚਲੇ ਗਏ। ਤਾਂ ਸਾਡੇ ਨਾਲ ਬਹਿਲ ਸਾਹਿਬ ਮੌਜੂਦ ਨੇ, ਨਰਿੰਦਰ ਬਹਿਲ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਆੜ੍ਹਤੀ ਐਸੋਸੀਏਸ਼ਨ ਦੇ। ਤਾਂ ਸਰ, ਕੱਲ੍ਹ ਸੀਐਮ ਸਾਹਿਬ ਨਾਲ ਤੁਹਾਡੀ ਮੀਟਿੰਗ ਹੋਈ, ਸਭ ਤੋਂ ਪਹਿਲਾਂ ਇਸ ਹੜਤਾਲ ਦਾ ਸੀਜ਼ਨ 15 ਦਿਨਾਂ ਤੋਂ, ਪਿਛਲੇ 15-20 ਦਿਨਾਂ ਤੋਂ ਤੁਹਾਡਾ ਝੋਨਾ ਆਉਣਾ ਸ਼ੁਰੂ ਹੋ ਗਿਆ ਸੀ। ਇਹਨਾਂ ਦਿਨਾਂ 'ਚ ਮੰਡੀਆਂ ਨੱਕੋ ਨੱਕ ਭਰੀਆਂ ਹੁੰਦੀਆਂ, ਪਰ ਮੰਡੀ 'ਚ ਜਿਹੜੀ ਇੱਕ ਸੁਨਸਾਨ ਪਸਰੀ ਹੈ, ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਨਹੀਂ ਹੈ ਜੀ ਇਹ?
ਦੇਖੋ, ਇਹ ਚਿੰਤਾ ਦਾ ਜਿਹੜਾ ਵਿਸ਼ਾ ਹੈ, ਕਿਉਂਕਿ ਕਿਸਾਨਾਂ ਨੇ ਪੁੱਤਾਂ ਵਾਂਗੂ ਫਸਲ ਜਿਹੜੀ ਪਾਲੀ ਆ, ਅੱਜ ਪੱਕ ਕੇ ਖਲੋ ਗਈ ਆ। ਜੇ ਉਹਨੂੰ ਆਪਾਂ 5-7 ਦਿਨ, 2-4 ਦਿਨ ਵੀ ਨਹੀਂ ਕੱਟਦੇ, ਇੱਕ ਤੇ ਕਿਸਾਨ ਦਾ ਜਿਹੜਾ ਝਾੜ ਹੈ ਉਹ ਘਟੂਗਾ। ਇੱਕ ਜਿਹੜਾ ਕਿਸਾਨ ਦਾ ਝਾੜ ਘਟੇਗਾ, ਦੂਸਰਾ ਉਹਦਾ ਨੁਕਸਾਨ ਹੋਊਗਾ, ਕੁਆਲਿਟੀ ਡਾਊਨ ਹੋਊਗੀ, ਕਿਉਂਕਿ ਜਿਹੜੀ ਬਾਸਮਤੀ ਦੀ ਫਸਲ ਹੁੰਦੀ ਆ, ਇਹ ਹਮੇਸ਼ਾ ਹੀ 18-19 ਦੇ ਮੋਇਸਚਰ 'ਚ ਵੱਢੀ ਜਾਵੇ, ਇਹਦਾ ਚਾਵਲ ਵੀ ਸਹੀ ਬਣਦਾ, ਰਾਈਸ ਮਿਲਰ ਵੀ ਇਹਨੂੰ ਖੁਸ਼ ਹੋ ਕੇ ਲੈਂਦਾ, ਕਿਉਂਕਿ ਟੋਟਾ ਘਟ ਜਾਂਦਾ। ਜੇ ਸੁੱਕ ਜ਼ਿਆਦਾ ਜਾਵੇ ਤੇ ਇਹਦਾ ਟੋਟਾ ਵੱਧ ਜਾਂਦਾ ਤੇ ਰੇਟ ਇਹਦਾ ਘਟ ਜਾਂਦਾ।
ਅਸੀਂ 28 ਅਗਸਤ ਨੂੰ ਤਲਵੰਡੀ ਸਾਬੋ ਕੇ 15-16 ਹਜ਼ਾਰ ਆੜ੍ਹਤੀ ਇਕੱਠਾ ਹੋਇਆ, ਤਲਵੰਡੀ ਭਾਈ, ਸੌਰੀ, ਤਲਵੰਡੀ ਭਾਈ ਅਸੀਂ ਇਕੱਠੇ ਹੋਏ।
ਭਾਈ ਫਰੀਦਕੋਟ ਲੱਗਾ।
ਇਕੱਠੇ ਹੋ ਕੇ ਉੱਥੇ 15-20 ਹਜ਼ਾਰ ਆੜ੍ਹਤੀ ਇਕੱਠਾ ਹੋਇਆ। ਉਹਦੇ ਵਿੱਚ ਫੈਸਲਾ ਕੀਤਾ ਵੀ ਜਿਹੜੀ ਸਾਡੀ ਦਾਮੀ ਆ 2.5%, ਉਸ ਦਾਮੀ ਨੂੰ ਸਾਡੀ ਪੰਜਾਬ ਸਰਕਾਰ ਪੂਰਾ ਕਰੇ।
ਇਹ ਦਾਮੀ ਨੂੰ ਹੋਰ ਤਫਸੀਲਾਂ ਸਮਝਾ ਦਿਓ, ਕਮਿਸ਼ਨ ਹੁੰਦਾ ਜੀ, ਇਹ ਕੀ ਹੁੰਦਾ ਹੈ 2.5%?
ਇਹ ਸਾਡਾ 2.5% ਕਮਿਸ਼ਨ ਹੁੰਦਾ ਹੈ ਜਿਹੜਾ ਕੁਇੰਟਲ ਤੇ ਲੱਗਦਾ, ਜਿਹਦਾ 2320 ਰੁਪਏ ਸਾਡੇ 58 ਰੁਪਏ ਬਣ ਗਏ।
ਜੀ ਜੀ, ਓਕੇ,
ਇਹਨਾਂ ਨੇ ਕਰਤੀ ਸਾਡੀ 46 ਰੁਪਏ। ਕਰੋਨਾ ਦਾ ਸਾਨੂੰ 19 ਦਾ 99 19 ਚ ਵੀ ਇਹ ਤੁਹਾਨੂੰ 46 ਰੁਪਏ ਦਿੰਦੇ ਆ, 2.5 ਨਾਲ 46 ਬਣਦੇ, 1 ਰੁਪਈਆ ਸਾਨੂੰ ਤੁਸੀਂ ਕਰੋਨਾ 'ਚ ਕਟਾ ਦਿਓ।
2019 ਦਾ।
ਅਸੀਂ ਕੱਟ ਲਓ, ਕੋਈ ਨਹੀਂ, ਸਾਰੇ ਮਦਦ ਕਰਨ ਦੇ ਆ, ਦੇਸ਼ ਤੇ
ਓਕੇ, 45 ਹੋ ਗਏ, ਸੰਕਟ ਦੇ।
ਸੰਕਟ ਆ, ਕੋਈ ਗੱਲ ਨਹੀਂ। ਇਹਨਾਂ ਕੀ ਕੀਤਾ, ਉਹਦੀ ਆੜ ਲੈ ਕੇ ਸਾਡੀ ਫਿਕਸ ਹੀ ਕਰਤੀ
ਓਕੇ, ਕਿੰਨੇ? 45 ਰੁਪਏ ਜੀ।
45 ਰੁਪਏ। ਉਦੋਂ ਤੇ 2.5% ਦਾ ਬਣਦੇ ਸੀ ਇੰਨੇ, ਅੱਜ 2320 ਨਾਲ ਗੁਣਾ ਕਰੋ ਤੇ ਬਣਦੇ 58 ਰੁਪਏ, 12 ਰੁਪਏ ਕੁਇੰਟਲ ਦਾ ਡਿਫਰੈਂਟ ਵਿੱਚ ਆ ਗਿਆ।
ਜੀ, ਇਹ ਸਰ ਬਹਿਲ ਸਾਹਿਬ, ਇਹ ਦੱਸ ਦਿਓ ਕਿ ਜਿਹੜੀ ਤੁਸੀਂ ਖਰੀਦਦੇ ਜੇ ਫਸਲ, ਜੋ ਸਰਕਾਰੀ ਰੇਟ ਹੈ ਉਹ ਤੇ 2.5% ਜਿਹੜੀ ਆ, ਇਹ ਤੁਸੀਂ ਆਪਣਾ ਕਮਿਸ਼ਨ ਮੰਗਦੇ ਜੇ?
ਹਾਂ, ਅਸੀਂ ਕਮਿਸ਼ਨ ਮੰਨਦੇ ਆਪਣਾ ਵੀ ਸਾਡਾ 2.5% ਕਰੇ। ਸਰਕਾਰ ਨੂੰ ਜਦੋਂ ਅਸੀਂ ਕਹਿ ਤਾ 28 ਅਗਸਤ ਨੂੰ ਵੀ ਤੁਸੀਂ ਸੈਂਟਰ ਨਾਲ ਗੱਲ ਕਰ ਲਓ, ਸਰਕਾਰ ਦੇ ਕੰਨਾਂ ਤੇ ਕੋਈ ਗੱਲ ਨਹੀਂ ਜੂੰ ਨਹੀਂ ਸਰਕੀ, ਸਰਕਾਰ ਚੁੱਪ ਕੇ ਬੈਠੀ ਰਹੀ। ਅਸੀਂ ਐਲਾਨ ਕਰਤਾ ਵੀ ਅਸੀਂ 1 ਅਕਤੂਬਰ ਨੂੰ ਮੰਡੀਆਂ ਬੰਦ ਕਰਾਂਗੇ।
ਜੀ।
ਅਸੀਂ ਜਦੋਂ 1 ਅਕਤੂਬਰ ਆਈ ਮੰਡੀਆਂ ਬੰਦ ਕਰਤੀਆਂ, ਸਾਨੂੰ ਉੱਥੇ ਸੱਦਿਆ ਗਿਆ ਚੰਡੀਗੜ੍ਹ, ਅਸੀਂ ਗਏ ਆ। ਸਾਡੇ ਨਾਲ ਸੀਐਮ ਸਾਹਿਬ ਨੇ ਮੀਟਿੰਗ ਨਹੀਂ ਕੀਤੀ, ਸੀਐਮ ਹਾਊਸ ਸੱਦ ਕੇ ਸਾਡੇ ਨਾਲ ਕਟਾਰੂ ਚੱਕ ਜੀ ਹੀ, ਪ੍ਰਿੰਸੀਪਲ ਸੈਕਟਰੀ ਹੀ, ਹੋਰ ਵੀ ਉੱਚ ਅਧਿਕਾਰੀ ਸੀ ਚੰਗੇ ਅਹੁਦਿਆਂ ਤੇ, ਡਾਇਰੈਕਟਰ ਫੂਡ ਸਪਲਾਈ ਸੀ, ਮੰਡੀ ਬੋਰਡ ਦੇ ਸੈਕਟਰੀ ਸਾਹਿਬ ਸੀ।
ਫੂਡ ਸਪਲਾਈ।
ਮੰਨ ਲਓ ਅਸੀਂ ਉੱਥੇ ਕੀ ਕਿਹਾ ਵੀ ਤੁਸੀਂ ਸਾਡੀਆਂ ਛੋੜ ਦੂਜਾ ਤੀਜਾ ਸਭ ਮੰਗਾਂ ਅਸੀਂ ਨਹੀਂ ਮੰਨਦੇ, ਤੁਹਾਡੇ ਸਾਡੀ ਇੱਕੋ ਮੰਗ ਪੂਰੀ ਕਰ ਦਿਓ, ਤੁਸੀਂ ਸਾਨੂੰ ਦਸੰਬਰ ਮਹੀਨੇ 'ਚ ਜਾ ਕੇ ਕਮਿਸ਼ਨ ਸਾਨੂੰ ਦੇਣਾ ਹੈ, ਜਿਹਦੇ ਵਿੱਚ ਤੁਸੀਂ ਸਾਡੇ ਕੋਲ ਸ਼ੋਰਟੇਜ ਵੀ ਲੈਣੀ ਆ, ਸਾਰਾ ਮਾਲ ਦੀ ਗਿਣਤੀ ਵੀ ਲੈਣੀ ਆ, ਪਹੁੰਚਾਂ ਲੈਣੀਆਂ ਏ, ਉਸ ਤੋਂ ਬਾਅਦ ਕਮਿਸ਼ਨ ਪਾਉਣੀ ਆ। ਤੁਸੀਂ ਸਾਨੂੰ ਆਖਣ ਦਾ ਜੀ ਵੀ ਅਸੀਂ ਸੈਂਟਰ ਗੌਰਮੈਂਟ ਕੋਲ ਲੈ ਕੇ ਜਾਵਾਂਗੇ ਤੁਹਾਨੂੰ। ਅਸੀਂ ਕਹਿੰਦੇ ਆ ਵੀ ਤੁਸੀਂ ਐਲਾਨ ਕਰੋ, ਜੇ ਸੈਂਟਰ ਗੌਰਮੈਂਟ ਨਹੀਂ ਦਿੰਦੀ ਤੇ ਪੰਜਾਬ ਸਰਕਾਰ ਉਹਦਾ ਜਿਹੜਾ 12 ਰੁਪਏ ਫਰਕ ਤੁਹਾਨੂੰ ਪੂਰਾ ਕਰਕੇ ਦੇਵਾਂਗੇ।
ਹੋਰ ਕੋਈ ਗਵਰਨਮੈਂਟ ਦਿੰਦੀ ਹੈ ਜੀ ਵੈਸੇ?
ਹਰਿਆਣਾ ਸਰਕਾਰ ਦੇ ਰਹੀ ਹੈ ਜੀ, ਆਪਣੇ ਕੋਲੋਂ ਹਰਿਆਣਾ ਸਰਕਾਰ ਦੇ ਰਹੀ ਹੈ 12 ਰੁਪਏ ਕੁਇੰਟਲ ਪਾ ਕੇ, ਉੱਥੇ ਪੂਰੇ 2.5% ਪੂਰਾ ਕਰਕੇ ਦੇ ਰਹੀ ਹੈ।
ਆਪਣੇ ਕੋਲੋਂ ਦੇ ਸਕਦੀ ਹੈ
ਲਾਗੇ ਛੋਟੀ ਸਟੇਟ ਆ,
ਇਹ ਦਾਮੀ 2.5 ਰੁਪਏ ਦਾਮੀ, 2.5% ਹੀ ਰੇਟ ਚੱਲਦਾ ਜੀ ਸਾਰੇ।
ਉੱਥੇ 2.5% ਇਹ ਐਕਟ 'ਚ ਲਿਖਿਆ ਆ, ਸਾਡੇ ਮੰਡੀ ਬੋਰਡ ਦੇ ਐਕਟ 1997 ਤੋਂ ਇਹ 2.5% ਸਾਨੂੰ ਮਿਲਦੀ ਰਹੀ, 2019 ਤੱਕ ਮਿਲਦੀ ਰਹੀ।
ਓਕੇ ਓਕੇ।
19 'ਚ ਕਰੋਨਾ ਦਾ ਬਹਾਨਾ ਪਾ ਕੇ ਇਹਨਾਂ ਨੇ
ਇਹ ਬਹਿਲ ਸਾਹਿਬ, ਜਿਹੜੀ ਇਹ ਦਾਮੀ ਹੈ, ਇਸ ਦੇ ਵਿੱਚ ਇਹ ਤੁਸੀਂ ਜਿਹੜੇ ਇਹ ਆਪਣੀ 2.5% ਕਮਿਸ਼ਨ ਜਿਹੜੀ ਲੈਂਦੇ ਜੇ, ਇਹ ਕਿਸ ਦੀ ਇਵਜ ਦੇ ਵਿੱਚ ਲੈਂਦੇ ਜੇ?
ਇਹ ਕਿਸ਼ਤ ਵੇਲੇ ਵੀ ਅਸੀਂ ਜਿਹੜਾ ਮਾਲ ਛਣਾ ਕੇ ਬਣਾ ਕੇ ਸਰਕਾਰ ਦੇ ਗੋਦਾਮਾਂ 'ਚ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਆ।
ਚਾਹੁੰਦੇ ਜੇ ਸਾਡੀ ਆ ਸਰਵਿਸ, ਜਿਹੜਾ ਸਰਵਿਸ ਟੈਕਸ ਤੁਸੀਂ ਆਪਣਾ ਕਹਿ ਸਕਦੇ ਹੋ।
ਇਹ ਅਸੀਂ ਸਰਵਿਸ ਪ੍ਰੋਵਾਈਡ ਜਿਹਨੂੰ ਕਹਿ ਦਿੰਦੇ ਆ, ਸਰਵਿਸ ਤੁਸੀਂ ਆ ਉਹ ਆ ਸਾਡਾ ਮਿਹਨਤ ਨਾ।
ਤੁਸੀਂ ਦੱਸੋ, 2019 'ਚ ਸਾਨੂੰ 46 ਰੁਪਏ ਦਿੱਤੇ ਹੋਏ, ਅੱਜ 5 ਸਾਲਾਂ ਬਾਅਦ ਤੁਸੀਂ ਤਨਖਾਹ ਦੇ ਕੰਮ ਕਰਦੇ ਹੋ 15,000 ਦੇ, ਤੁਸੀਂ 5 ਸਾਲ ਬਾਅਦ ਵੀ ਕਰੀ ਜਾਓਗੇ, ਤੁਹਾਡੇ ਬੱਚੇ ਗੁਜ਼ਾਰਾ ਕਰਨਗੇ? ਖਰਚੇ ਕਿੱਥੇ ਵੱਧ ਗਈ ਆ, ਮਹਿੰਗਾਈ ਕਿੱਥੇ ਚਲ ਗਈ ਆ। ਸਾਡੇ ਜਿਹੜੇ ਬੱਚੇ ਆ, ਅਸੀਂ ਆਪਣਾ ਗੁਜ਼ਾਰਾ ਕਿੱਦਾਂ ਕਰਾਂਗੇ? ਸਾਨੂੰ ਤਾਂ ਤੁਸੀਂ ਇਹ ਮਹਿੰਗਾਈ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਇਹ ਗੱਲ ਦੀ ਚਿੰਤਾ ਨਹੀਂ, 90% ਲੋਡ ਅਸੀਂ ਚੁੱਕਿਆ ਸਰਕਾਰ ਦਾ।
ਮਹਿੰਗਾਈ ਦੇ ਹਿਸਾਬ ਨਾਲ ਵੱਧ ਗਏ। ਤੁਸੀਂ ਇਹ ਵੀ ਕਿਹਾ ਸੀਗਾ ਕਿ ਤੁਸੀਂ ਐਲਾਨ ਕਰ ਦਿਓ ਤੇ ਦਸੰਬਰ ਦੇ ਵਿੱਚ ਜਾ ਕੇ ਸਾਨੂੰ ਪੇਮੈਂਟ ਦੇ ਦਿਓ।
ਹਾਂ ਬਿਲਕੁਲ, ਅਸੀਂ ਕਿਹਾ ਵੀ ਤੁਸੀਂ ਐਲਾਨ ਕਰ ਦਿਓ ਵੀ ਤੁਹਾਡੇ 2.5% ਜਿਹੜੇ ਆ ਤੁਹਾਡੇ ਪੂਰੇ ਕਰਕੇ ਦਿਆਂਗੇ। ਜੇ ਸੈਂਟਰ ਨਹੀਂ ਦੇਊਗੀ ਤੇ ਪੰਜਾਬ ਸਰਕਾਰ ਕੇ ਦੇਊਗੀ। ਅਸੀਂ ਕਿਹੜਾ ਕਿਹਾ ਵੀ ਚੈੱਕ ਸਾਨੂੰ ਹੁਣੇ ਦੇ ਦਿਓ, ਅਸੀਂ ਤਾਂ ਇਹ 3 ਮਹੀਨਿਆਂ ਬਾਅਦ ਲੈਣੇ ਆ। ਪਹਿਲਾਂ ਤੁਹਾਡਾ ਮਾਲ ਪਹੁੰਚਾਵਾਂਗੇ ਗੋਦਾਮਾਂ 'ਚ, ਸਾਰਾ ਕੁਝ ਕਰਾਂਗੇ ਫੇਰ। ਪਰ ਸੀਐਮ ਸਾਹਿਬ ਨੇ ਸਾਡੇ ਨਾਲ ਮੀਟਿੰਗ ਅੰਦਰ ਪਿਛਲੇ ਬੈਠੇ ਰਹੇ ਆ ਵੀ ਸਾਡੇ ਨਾਲ ਮੀਟਿੰਗ ਕਰਨ ਦੀ ਉਹਨਾਂ ਨੇ ਨਹੀਂ ਕੀਤੀ।
ਓਕੇ, ਤਾਂ ਹੁਣ ਸਰ ਇਹ ਜਿਹੜਾ ਰੇੜਕਾ ਹੈ, ਕੱਲ ਤੁਹਾਡੀ ਫਿਰ ਮੀਟਿੰਗ ਚਲੋ ਭਾਵੇਂ ਕਟਾਰੂ ਚੱਕ ਸਾਹਿਬ ਨਾਲ ਹੀ ਹੋਈ, ਹੁਣ ਰੇੜਕਾ ਕਿੱਥੇ ਖੜਾ? ਤੁਸੀਂ ਮੰਡੀਆਂ ਬੰਦ ਕਰਤੀਆਂ ਜੀ, ਕਦੋਂ ਤੱਕ ਬੰਦ ਰਹਿਣਗੀਆਂ?
ਅਸੀਂ ਅਣਮਿੱਥੇ ਸਮੇਂ ਵਾਸਤੇ ਬੰਦ ਕਰਤੀਆਂ ਜੀ, ਜਿੰਨਾ ਤੱਕ ਸਰਕਾਰ ਸਾਡੀ ਗੱਲ ਨਹੀਂ ਮੰਨਦੀ।
ਓਕੇ
ਸਾਡੀ ਪੂਰਨ ਏਕਤਾ ਪੰਜਾਬ ਦੇ ਵਿੱਚ, ਜਿੱਥੇ ਵੀ ਕੋਈ ਮੰਡੀ ਦੀ ਮਾੜੀ ਮੋਟੀ ਸਰਕਾਰ ਦੇ ਐਮਐਲਏ ਦੇ ਦਬਾਅ ਤੇ ਉੱਤੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹ ਵੀ ਬੰਦ ਹੋ ਗਈ ਆ ਵੀ ਨਹੀਂ, ਅਸੀਂ ਆਪਣੀ ਜਥੇਬੰਦੀ ਨਾਲ ਚੱਲਣਾ ਹੈ, ਅਸੀਂ ਬਾਹਰ ਨਹੀਂ ਆ।
ਓਕੇ।
ਆੜ੍ਹਤੀ ਐਸੋਸੀਏਸ਼ਨ ਆਪਣੇ ਸਿਰਫ ਹੱਕ ਤੇ ਆਪਣਾ ਮਿਹਨਤ ਨਾਲ ਮੰਗਣ ਦੇ ਆਇਆ, ਜਿਹੜਾ ਸਾਨੂੰ 1997 ਤੋਂ ਲੈ ਕੇ 2019 ਤੱਕ ਮਿਲਦਾ ਰਿਹਾ ਹੈ। ਅਸੀਂ ਤੇ ਉਹਨੂੰ ਵਾਧਾ ਕਹਿੰਦੇ ਨਹੀਂ ਦਿਓ, ਅਸੀਂ ਕਹਿੰਦੇ ਉਹ 2.5% ਦਿਓ ਜਿਹੜਾ ਹੈਗਾ।
ਬੇਲ ਸਾਹਿਬ, ਜਦ ਵਾਧਾ ਨਹੀਂ, 2.5% ਹੀ ਦੇ ਦਿਓ। ਤੁਸੀਂ ਕੱਲ ਜਦੋਂ ਉੱਠ ਕੇ ਆਏ ਉੱਥੋਂ, ਤਾਂ ਫਿਰ ਉੱਥੇ ਗੱਲ ਫਾਈਨਲ ਕੀ ਕਹਿ ਕੇ ਆਏ, ਕਿ ਆਪਣਾ ਕਹਿ ਕੇ ਆਏ ਕਿ ਹੁਣ ਬੰਦ ਆ ਮੰਡੀਆਂ ਸਾਡੀਆਂ?
ਸਾਨੂੰ ਕਹਿੰਦੇ ਤੁਸੀਂ ਵੀ ਸਲਾਹ ਕਰ ਲਓ, ਅਸੀਂ ਵੀ 2 ਦਿਨ ਸਲਾਹ ਕਰ ਲੈਂਦੇ।
ਅੱਛਾ ਜੀ।
ਅਸੀਂ ਇਹ ਕਰਕੇ ਕੋਈ ਨਹੀਂ, ਅਸੀਂ ਵੀ ਸਲਾਹ ਸਾਡੀ ਤੇ ਬੰਦ ਹੀ ਆ। ਅਸੀਂ ਕਹਤਾ ਸਾਡੀ ਬੰਦ ਆ, ਤੁਸੀਂ ਸਲਾਹ ਕਰ ਲਓ।
ਬਟ ਕਿਉਂਕਿ ਸਰਕਾਰੀ ਖਰੀਦ ਤੇ ਕੱਲ ਦੀ ਉਤਰ ਆਈ ਹੈ ਜੀ।
ਕਿਤੇ ਹੋਈ ਥੋੜਾ ਰਈਆ ਉਹਦੇ ਆਪਣੀ ਫਾਰਮੈਲਿਟੀ ਪੂਰੀ ਕੀਤੀ ਆ, ਉਹਦੇ ਕਾਗਜ਼ਾਂ ਪੱਤਰਾਂ ਜਿਵੇਂ ਕਰਕੇ ਖੜਾਈ ਤੇ ਕਰਤੀ ਹੈ, ਕੋਈ ਭਰੀ ਥੋੜਾ ਢੇਰੀ ਦਿਖਾਓ ਕਿਤੇ, ਜਾਓ ਕੈਮਰਾ ਘੁਮਾ ਲਓ ਰਈਏ ਜਾ ਕੇ ਵੇਖ ਲਓ, ਜੇ ਬੋਰੀ ਭਰੀ ਹੋਊ ਗੱਲ ਕਰਿਓ।
ਹਾਂ, ਨਹੀਂ ਰਈਆ ਬਤਾਲੇ ਦੇ ਓਕੇ, ਪੰਜ ਗਰੇਨ ਜਿਹੜੇ ਬਿਲਕੁਲ। ਬਟ ਬਹਿਲ ਸਾਹਿਬ, ਮੈਂ ਇੱਕ ਹੋਰ ਆਉਣਾ ਜੀ, ਚਲੋ ਤੁਸੀਂ ਹੜਤਾਲ ਕਰਤੀ ਸਰਕਾਰ ਨੇ 2 ਦਿਨ ਦਾ, ਤੇ ਜਿਹੜੀ ਫਸਲ ਪੱਕੀ ਖੜੀ ਹੈ ਜੀ, ਉਹ ਤੇ ਨੁਕਸਾਨ ਨਹੀਂ? ਜੇ ਨਾ ਵਾਢੀ ਹੋਈ ਤਾਂ ਨੁਕਸਾਨ ਹੋਣਾ ਉਹ?
ਉਹ ਸਰਕਾਰ ਜ਼ਿੰਮੇਵਾਰ ਹੋਏਗੀ ਜੀ, ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ।
ਹਾਂ,
ਜੋ ਕਿਸਾਨ ਦਾ ਨੁਕਸਾਨ ਕਰੂਗੀ ਉਹ ਪੰਜਾਬ ਸਰਕਾਰ ਕਰੂਗੀ। ਅਸੀਂ ਤੇ ਕਹਿ ਦਿੱਤਾ ਹੈ ਵੀ ਅਸੀਂ ਤੇ ਮਿੰਟੋ ਮਿੰਟ ਤੁਸੀਂ ਐਲਾਨ ਕਰੋ, ਅਸੀਂ ਕਿਸਾਨ ਨੂੰ 2 ਘੰਟਿਆਂ 'ਚ ਖਾਲੀ ਕਰਕੇ ਉਹਦੀ ਛਨਾਈ ਬਣਾਈ ਕਰਕੇ ਘਰ ਭੇਜਾਂਗੇ।
ਤੁਹਾਨੂੰ ਵੈਸੇ ਕਿਸਾਨ ਫੋਨ ਕਰ ਰਹੇ ਕਿ ਨਹੀਂ?
ਬਿਲਕੁਲ ਕਰ ਰਹੇ ਆ। ਅਸੀਂ ਉਹਨਾਂ ਨੂੰ ਅਸੀਂ ਆਪ ਰੋਕਿਆ ਵੀ ਨਾ ਵਢਾਇਓ, ਤੁਹਾਡੀ ਫਸਲ ਖਰਾਬ ਹੋ ਜਾਏਗੀ, ਇਹਨੂੰ ਖੜੀ ਰਹਿਣ ਦਿਓ।
ਤੇ ਆਪ ਹੀ ਰੋਕਿਆ ਉਹਨਾਂ ਨੂੰ?
ਪਰ ਉੱਤੇ ਜੇ ਰੱਬ ਦੇ ਉਹ ਰੱਬ ਦੇ ਹੱਥ ਵਾਸੇ ਆ ਤੇ ਸਰਕਾਰ ਦੇ ਹੱਥ ਵਾਸੇ ਆ।
ਮੈਂ ਉਹ ਕਹਿਣਾ ਜੇ ਮੀਂਹ ਕਣੀ ਆ ਗਿਆ ਫਿਰ?
ਜਿਹੜੀ ਪੰਜਾਬ ਸਰਕਾਰ ਉਹ ਜ਼ਿੰਮੇਵਾਰ ਆ, ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਅਸੀਂ ਪਹਿਲਾਂ ਹੀ ਇਹਨਾਂ ਨੂੰ ਅਲਟੀਮੇਟ ਦਿੱਤਾ ਵੀ ਅਸੀਂ ਪਹਿਲੀ ਤਰੀਕ ਤੋਂ ਹੜਤਾਲ ਤੇ ਚਲੇ ਜਾਣਾ, ਜੇ ਤੁਸੀਂ ਸਾਡੀ ਮੰਗ ਨਾ ਮੰਨੀ 1 ਮਹੀਨਾ ਪਹਿਲਾਂ।
ਹਾਂ,
ਪਰ ਸਰਕਾਰ ਦੇ ਕੰਨਾਂ ਤੇ ਜੂੰ ਹੀ ਕੋਈ ਨਹੀਂ ਵੀ ਇਹ ਐਵੇਂ ਹੀ ਕਰਦਾ ਆ। ਅੱਜ ਵੇਖ ਲਓ ਕੈਮਰਾ ਘੁਮਾਓਗੇ ਦਿਖਦਾ।
ਅੱਜ ਪੂਰੇ ਬਿਲਕੁਲ ਉਹ ਮੈਂ ਕਹਿੰਦਾ ਕਿ ਮੰਡੀ ਦੇ ਵਿੱਚ ਜਿਸ ਤਰ੍ਹਾਂ ਸਾਰੀ ਸੁਨਸਾਨ ਆ, ਤਾਂ ਇਹ ਫਿਰ ਕਿੰਨੇ ਚਿਰ ਪਸਰੀ? ਇਹਨਾਂ ਤੁਹਾਡਾ ਇਕੱਲਾ ਨਹੀਂ ਨੁਕਸਾਨ ਜੀ, ਵਰਕ ਜਿਹੜੇ ਕਾਮੇ ਆ ਇਹਨਾਂ ਦਾ ਨੁਕਸਾਨ, ਕਿਸਾਨਾਂ ਦਾ ਨੁਕਸਾਨ, ਸਾਰੀ ਮਾਰਕੀਟ ਹੀ ਇਹਦੇ ਉੱਤੇ ਨਿਰਭਰ ਹੈ ਜੀ। ਇਹ ਤੇ ਮਾਰਕੀਟ ਬਲੌਕ ਕਰ ਹੋ ਜਾਏਗੀ ਜੀ।
40,000 ਕਰੋੜ ਰੁਪਈਆ ਪਰਮਲ ਦੇ ਵਿੱਚੋਂ ਆਉਂਦਾ ਤੇ 40 ਤੋਂ 45,000 ਕਰੋੜ ਰੁਪਈਆ ਬਾਸਮਤੀ ਤੋਂ ਆਉਂਦਾ।
ਹਾਂ ਜੀ ਜੀ।
80-85 ਹਜ਼ਾਰ ਕਰੋੜ ਰੁਪਈਆ punjab ਵਿੱਚ ਸਰਪ੍ਰਸਤ ਹੁੰਦਾ ਹੈ, ਮਾਰਕੀਟ ਹੁੰਦਾ ਸਰਪ੍ਰਸਤ।
ਮਾਰਕੀਟ 'ਚ ਹੁੰਦਾ, ਸਰਪਲਸ ਹੁੰਦਾ।
ਇੱਥੋਂ ਕਰਿਆਨੇ ਵਾਲੇ ਨੂੰ ਵੀ ਜਾਣੇ, ਕੱਪੜੇ ਵਾਲੇ ਨੂੰ ਜਾਣੇ, ਵਿਆਹਾਂ ਸ਼ਾਦੀਆਂ ਹਲਵਾਈਆਂ ਤੱਕ ਇੱਥੋਂ ਜਾਣਾ।
ਸਾਰੇ ਹੀ ਜੀ ਵਿਆਹ ਸ਼ਾਦੀ ਚੱਲਣੇ ਆ।
ਇਹ ਆਪਣੀ ਜਿਹੜੀ ਇਕਨੋਮੀ ਆ, ਇਹਨੂੰ ਸਰਕਾਰ ਫੇਲ ਕਰਨ ਡਈ ਆ। ਜਿਹੜਾ ਅੰਨਦਾਤਾ ਹੈ ਉਹਨੂੰ ਤਾਂ ਅੱਗੇ ਹੀ ਮਾਰਾਂ ਖਾਣ ਦਿਆ ਹੈ, ਇਹਨੂੰ ਸਰਕਾਰ ਹੋਰ ਮਾਰਨਾ ਚਾਹੁੰਦੀ ਆ। 90% ਦੇ ਆੜ੍ਹਤੀਆਂ ਨੇ ਲੋਡ ਚੁੱਕਿਆ ਹੈ ਸਰਕਾਰ ਦਾ, ਸਰਕਾਰ ਤੇ ਸਿਰਫ ਪੇਮੈਂਟ ਕਰ ਰਹੀ ਹੈ ਨਾ।
ਬੈਂਸ ਸਾਹਿਬ, ਕੀ ਇਹ ਸਰਕਾਰ ਲਈ ਔਖਾ ਜ਼ਿਆਦਾ ਕਿਤੇ 12%, ਜੇ 12 ਰੁਪਏ ਵਧਾ ਕੇ ਦਿੰਦੀ ਜਾਂ 2.5%, ਤਾਂ ਸਰਕਾਰ ਦੇ ਉੱਤੇ ਜੇ ਬੋਝ ਦੀ ਗੱਲ ਹੋਵੇ ਤਾਂ punjab ਸਰਕਾਰ ਤੇ ਕਿੰਨਾ ਕੁ ਵਿੱਤੀ ਬੋਝ ਪੈਂਦਾ ਜੀ?
ਕੋਈ ਬੋਝ ਨਹੀਂ ਜੀ ਪੈਂਦਾ।
ਓਕੇ
ਇੱਧਰ ਵੇਖੋ, ਸਰਕਾਰ 1,35,000 ਕਰੋੜ 51 ਲੱਖ ਉੱਤੇ ਆ ਸਾਲ ਦਾ ਬਜਟ ਆ।
ਓਕੇ ਜੀ
ਪਿੱਛੇ ਜੇ ਇਹਨਾਂ ਨੇ 60 ਪੈਸੇ ਡੀਜ਼ਲ ਤੇ ਪੈਟਰੋਲ ਤੇ ਵੈਟ ਲਾਤਾ ਤਾਂ 3400 ਕਰੋੜ ਇਕੱਠਾ ਕਰ ਲਿਆ।
ਜੀ।
ਇਹ ਆਪਣੇ ਇਹਨਾਂ ਘਰੋਂ ਥੋੜਾ ਦੇਣਾ। ਜੇ ਸਰਕਾਰ 1,35,000 51 ਲੱਖ ਕਰੋੜ ਦੇ ਸਕਦੀ ਆ ਤੇ ਉੱਥੇ ਲਿਖਦੇ ਨੇ 1,35,240 ਕਰੋੜ ਰੁਪਈਆ
ਮੈਨੂੰ ਇਹ ਤਾਂ ਕੇਂਦਰ ਵੀ ਇਹ 'ਚ ਦੇ ਸਕਦੀ, ਜੇ ਚਾਹਵੇ ਕੇਂਦਰ ਵੀ 12 2.5% ਦੇ ਸਕਦੀ।
ਦੇ ਸਕਦੀ। ਕੇਂਦਰ ਦੇ ਦਿੰਦੀ ਸੀ ਅੱਗੇ, ਅੱਗੇ ਕੇਂਦਰ ਦਿੰਦੀ ਸੀ ਤੇ ਕੇਂਦਰ ਨੇ ਇਹਨਾਂ ਦਾ ਕਰੋਨਾ ਦਾ ਬਹਾਨਾ ਪਾ ਕੇ ਬੰਦ ਕਰਤਾ ਤੇ ਹਰਿਆਣੇ ਵਾਲਿਆਂ ਨੇ ਆਪਣੇ ਕੋਲੋਂ ਦੇ ਦਿੱਤੇ ਕਿਸਾਨ ਆੜ੍ਹਤੀਆਂ ਨੂੰ।
ਓਕੇ, ਕੇਂਦਰ ਹੀ ਦਿੰਦੀ ਸੀ। ਹਾਂ, ਬੰਦ ਕਰਤਾ, ਠੀਕ ਆ,
ਤੇ ਇਹ ਸਰਕਾਰ ਜਿਹੜੀ ਸਾਡੀ punjab ਆ, ਇਹ ਗੱਲ ਮੰਨਣ ਨਹੀਂ ਡਈ ਵੀ ਅਸੀਂ ਨਹੀਂ ਦੇ ਸਕਦੇ।
ਦੇਤੇ। ਹਾਂ ਹਾਂ, ਤੇ ਹੁਣ punjab ਸਰਕਾਰ ਨੇ, ਕੇਂਦਰ ਸਰਕਾਰ ਨੇ ਫਾਈਨਲ ਡੈਡਲੌਕ ਕੀ ਦਿੱਤਾ ਕਿ 2.5% ਨਹੀਂ ਦੇਣੀ ਜਾਂ ਰੇਟ ਫਿਕਸ ਦੇਣਾ 45 ਰੁਪਏ?
ਕੇਂਦਰ ਸਰਕਾਰ ਕਹਿੰਦੀ ਅਸੀਂ ਰੇਟ ਫਿਕਸ ਦੇਣਾ 45 ਰੁਪਏ, ਤੇ ਅਸੀਂ ਕਹਿੰਦੇ ਆ punjab ਸਰਕਾਰ ਨੂੰ ਵੀ ਤੁਸੀਂ ਗੱਲ ਕਰੋ, ਸਾਡੀ ਉੱਥੇ ਸੁਣਵਾਈ ਹੈਗੀ ਸੈਂਟਰ 'ਚ?
45 ਰੁਪਏ ਦੇਣਾ।
ਸੈਂਟਰ ਤੇ ਸਾਡੀ ਸੁਣਵਾਈ ਅੱਗੇ ਨਹੀਂ ਕਰਦਾ punjab ਨਾਲ। punjab ਦੇ ਕਿਸਾਨ ਇੰਨਾ ਚਿਰ ਬੈਠੇ ਰਹੇ ਮਾਯੂਸ ਹੋ ਕੇ ਤੇ ਉਹਨਾਂ ਨੂੰ ਲਾਰੇ ਬੱਤੇ ਲਾ ਕੇ ਲੋਲੀਪੱਪ ਦਿੱਤਾ।
ਤੁਸੀਂ ਕਹਿੰਦੇ ਜੇ ਕਿ punjab ਸਰਕਾਰ, punjab ਦੇ ਮੁੱਖ ਮੰਤਰੀ ਜਾਂ ਖੁਰਾਕ ਮੰਤਰੀ ਇਹ ਕੇਂਦਰ ਦੇ ਖੇਤੀਬਾੜੀ ਮੰਤਰੀ ਜਾਂ ਕੇਂਦਰ ਸਰਕਾਰ ਨਾਲ ਗੱਲ ਕਰਨ।
ਅਸੀਂ ਕਹਿੰਦੇ ਆ ਵੀ ਸਾਡਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਅਸੀਂ punjab ਦੇ ਵਸਨੀਕ ਤੇ punjab 'ਚ ਰਹਿੰਦੇ ਆ।
ਜੀ।
ਅਸੀਂ punjab ਨਾਲ ਗੱਲ ਕਰਨੀ, ਸਰਕਾਰ ਨਾਲ, ਸਾਡਾ ਸੈਂਟਰ ਨਾਲ ਕੋਈ ਵਾਸਤਾ ਨਹੀਂ। ਇਹ ਮੁੱਖ ਮੰਤਰੀ ਨੇ ਉਹਨਾਂ ਨਾਲ ਗੱਲ ਕਰਨੀ ਆ ਕਰਨਾ, ਨਹੀਂ ਕਰਨੀ, ਇਹ ਉਹਨਾਂ ਦੀ ਮਰਜ਼ੀ ਆ।
ਕੇਂਦਰ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਭਾਰਤੀ ਜਨਤਾ ਪਾਰਟੀ ਦੇ ਜਾਂ ਮੈਂਬਰ ਪਾਰਲੀਮੈਂਟ ਦੇ ਜ਼ਰੀਏ ਇਸ ਆਪਣੀ ਆਵਾਜ਼ ਉਹਨਾਂ ਤੱਕ ਪਹੁੰਚਾਈ ਜਾ ਸਕਦੀ ਜਾਂ ਪਹੁੰਚਾਈ ਹੈ ਜੀ ਇੱਦਾਂ?
ਪਹੁੰਚਾਈ ਆ ਬਹੁਤ ਵਾਰਾਂ, ਬਹੁਤ ਵਾਰਾਂ ਪਹੁੰਚਾਈ ਆ।
ਹਾਂ,
ਉਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ, ਤਾਂ ਹੀ ਭਾਜਪਾ ਵਾਲੇ punjab ਵਿੱਚੋਂ ਸਫਾਇਆ ਕਰਾ ਬੈਠੇ ਨਾ। ਇਹ ਮੈਂ ਕਹਿੰਦਾ ਮੀਡੀਆ ਰਾਹੀਂ ਵੀ ਬੀਜੇਪੀ ਸਰਕਾਰ ਨੂੰ punjab ਦੇ ਨਾਲ ਵਿਤਕਰਾ ਰੱਖਦੀ ਆ।
ਇਹ ਵੀ ਇੱਕ ਵਿਤਕਰਾ ਹੀ ਲੱਗ ਰਿਹਾ ਜੀ ਤੁਹਾਨੂੰ?
ਵਿਤਕਰਾ ਆੜ੍ਹਤੀ ਐਡਾ ਵੱਡਾ ਸਟਰਕਚਰ ਚਲਾ ਰਹੇ ਆ, ਇਹ ਲੱਖਾਂ ਜਿੱਥੇ ਬੰਦਾ ਕੰਮ ਕਰਨਾ punjab ਸਰਕਾਰ ਦਾ, ਉਹ ਕੱਲਾ ਆੜ੍ਹਤੀ ਚਲਾਉਂਦਾ ਆ।
ਜੀ। ਇਹ ਜਿਹੜੀ 2.5% ਦੀ 2.5% ਦੀ ਜਿਹੜੀ ਦਾਮੀ ਆ, ਇਹ ਕਿੰਨੀਆਂ ਜਿਹੜੀ ਝੋਨੇ ਦੀਆਂ ਵੱਖ-ਵੱਖ ਕਿਸਮਾਂ, ਇਹ ਸਾਰਿਆਂ ਤੇ ਇੱਕ ਵੱਡਿਓਂ ਦਿੰਦੇ ਆ ਜੀ?
ਅੱਜ ਪਤਾ ਲੱਗ ਗਿਆ, ਇਹ ਸਿਰਫ ਪੀਆਰ ਸਰਕਾਰ ਲੈਂਦੀ ਆ, ਪੀਆਰ ਪਰਮਲ ਉਹੀ ਇਕੱਲੀ ਲੈਣੀ ਆ ਜਾਂ ਕਣਕ ਉਸੇ ਤੇ।
ਓਕੇ, ਪੀਅਰ ਪਰ ਜੀ। ਤੇ ਇਹ ਇੱਕ ਹੋਰ ਦੱਸਿਓ ਜੀ, ਜਿਹੜਾ ਤੁਸੀਂ punjab ਦੇ ਵਿੱਚੋਂ ਫਿਰ ਚਾਵਲ ਵੀ ਤੇ ਜਾਣਾ ਨਾ ਕੇਂਦਰ ਦੇ ਪੂਲ ਦੇ ਵਿੱਚ, ਤਾਂ ਜੇ ਇਹ ਚੁੱਕਣਗੇ ਨਹੀਂ, ਨੁਕਸਾਨ ਤੇ ਕਿਤੇ ਨਾ ਕਿਤੇ ਉਹ ਪੂਲ ਦੇ ਵਿੱਚ ਵੀ ਹੋਏਗਾ, ਉਸ ਨੂੰ ਵੀ ਝੱਲਣ ਲਈ ਤਿਆਰ ਹੈ ਕਿ ਇਹਨਾਂ ਨੂੰ ਲੱਗਦਾ ਕਿ ਕਿਸੇ ਹੋਰ ਸਟੇਟ ਦੇ ਵਿੱਚ ਅਸੀਂ ਪੂਰਾ ਕਰ ਲਾਂਗੇ ਚਾਵਲ?
ਇਹਨਾਂ ਜੀ ਵਿਤਕਰੇ ਦੇ ਨਾਲ ਸੈਂਟਰ ਗਵਰਨਮੈਂਟ ਨੇ ਪਹਿਲਾਂ ਤੇ ਪੰਜਾਬ ਦੇ ਜੋ ਸਟੋਰੇਜ ਚੌਲ ਰੱਖੇ ਆ ਉਹੀ ਨਹੀਂ ਖਾਲੀ ਕਰਾਏ, ਸ਼ੈਲਰਾਂ ਵਾਲਿਆਂ ਨੂੰ ਵੀ ਕਰੋੜਾਂ ਰੁਪਈਆ ਘਾਟਾ ਪਾਤਾ, ਉਹਨਾਂ ਨੂੰ ਵੀ ਖੱਜਲ ਖਰਾਬ ਕਰਤਾ ਆ।
ਹਾਂ, ਹਾਂ ਬਿਲਕੁਲ।
ਇੱਕ ਨੂੰ ਨਹੀਂ ਖਰਾਬ ਕੀਤਾ, ਉੱਥੇ ਪੰਜਾਬ ਸਰਕਾਰ ਵੀ ਅੱਜ ਜੀ ਤੁਰੀ ਆ। ਪੰਜਾਬ ਸਰਕਾਰ ਦੀ ਇਹ ਨਲਾਇਕੀ ਨਹੀਂ ਆ ਵੀ ਤੁਸੀਂ ਇਹ ਸਟੋਰੇਜ ਦਾ ਤੁਹਾਨੂੰ ਪਤਾ ਨਹੀਂ ਵੀ ਸਟੋਰੇਜ ਅਸੀਂ ਫਸਲ ਉੱਤੇ ਖਲੋਤੀ ਆ, ਸਾਲ ਬਾਅਦ ਫੇਰ ਆ ਜਾਣੀ ਆ, ਤਾਂ ਅਸੀਂ ਇਹਨੂੰ ਪਹਿਲੋਂ ਗੋਦਾਮਾਂ ਨੂੰ ਖਾਲੀ ਕਰਾਈਏ।
ਰਾਈਸ ਮਿਲ ਐਸੋਸੀਏਸ਼ਨ ਵਾਲੇ ਵੀ ਲਗਾਤਾਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਮਿਲਦੇ ਪਏ, ਸਰਕਾਰ ਨਾਲ ਵੀ ਕਰਦੇ ਪਏ।
ਬਿਲਕੁਲ ਸਰਕਾਰ ਨਾਲ ਉਹ ਵੀ ਗੱਲਾਂ ਕਰ ਰਹੇ ਆ। ਇਹ ਸਾਰਾ ਮਸਲਾ ਜਿਹੜਾ ਆ ਇਹ ਇੱਕੋ ਰਾ ਪੈ ਗਿਆ।
ਜਿਹੜੀ ਇਹ ਝੋਨੇ ਦਾ ਸੀਜ਼ਨ, ਮੇਰੇ ਆਖਰੀ ਸਵਾਲ ਨੇ ਬਹਿਲ ਸਾਹਿਬ, ਇਹ ਝੋਨੇ ਦੇ ਸੀਜ਼ਨ ਦੇ ਜਿਹੜੇ ਸੰਕਟ ਮੰਡਰਾ ਰਹੇ ਨੇ, ਇਹ ਵੈਲ ਪਲੈਨਡ ਲੱਗਦਾ ਤੁਹਾਨੂੰ? ਇਹ ਲੱਗਦਾ ਕੋਈ ਇਹਦੇ ਪਿੱਛੇ ਕਿ ਜਾਣਬੁੱਝ ਕੇ, ਜਿਵੇਂ ਸ਼ੈਲਰਾਂ ਵਾਲੇ ਨੇ ਉਹ ਪਰੇਸ਼ਾਨ ਦਿਖ ਰਹੇ ਨੇ, ਉਹਨਾਂ ਦੇ ਕੋਲ ਜਗ੍ਹਾ ਨਹੀਂ ਹੈਗੀ, ਤੁਸੀਂ ਕਹਿ ਰਹੇ ਜੀ ਅਸੀਂ ਦਾਮੀ ਸਾਨੂੰ ਇੰਨੀ ਚਾਹੀਦੀ ਆ, ਕਿਸਾਨ ਸਾਨੂੰ ਵੀ ਪੁੱਛਦੇ, ਅਸੀਂ ਵੀ ਕਿਸਾਨਾਂ ਨਾਲ ਗੱਲ ਕੀਤੀ ਤਾਂ ਹੀ ਮੰਡੀ ਆਏ ਆ, ਤਾਂ ਇਹ ਇੱਕ ਲੱਗਦਾ ਕਿ ਜਾਣਬੁੱਝ ਕੇ ਕੀਤਾ ਜਾ ਰਿਹਾ ਕਿ ਸੱਚਮੁੱਚ ਉਹਨਾਂ ਕੋਲ ਇਹ ਪੈਸੇ ਅਮਾਉਂਟ ਜ਼ਿਆਦੀ ਆ, ਪੈਸੇ ਨਹੀਂ ਨਾ ਦੇਣ ਕਰਕੇ ਉਹਨਾਂ ਦਾ ਇਰਾਦਾ ਵਾ?
ਕਦੀ ਕਦੀ ਪਲਾਨ ਹੋ ਸਕਦੇ ਆ, ਕਦੀ ਸ਼ੈਲਰਾਂ ਵਾਲੇ ਆੜ੍ਹਤੀਆਂ ਰਲ ਸਕਦੇ ਆ।
ਨਹੀਂ ਨਹੀਂ, ਕੇਂਦਰ ਸਰਕਾਰ ਦੇ ਐਂਡ ਤੋਂ ਕਹਿਣਾ ਜਾਣਬੁੱਝ ਕੇ,
ਇਹ ਸਾਡਾ ਕੇਂਦਰ ਸਰਕਾਰ ਤੇ ਜਾਣਬੁੱਝ ਕੇ ਖਰਾਬ ਕਰ ਰਹੀ ਆ, ਉਹ ਤੇ ਜਾਣਬੁੱਝ ਕੇ ਕਰ ਰਹੀ ਆ ਵੀ ਉਹਨਾਂ ਦੇ ਚੌਲ ਨਾ ਚੁੱਕੋ, ਉਹ ਕਿਸਾਨ ਖਰਾਬ ਹੋਏਗਾ, ਪੰਜਾਬ ਸਰਕਾਰ ਦੀ ਬਦਨਾਮੀ ਹੋਏਗੀ। ਪਰ ਪੰਜਾਬ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਨਾ। ਪੰਜਾਬ ਸਰਕਾਰ ਆਪਣੇ ਪਹਿਲਾਂ ਹੀ ਜਿਹੜੇ ਆਪਣੇ ਫਸਲ ਹੋਣ ਵਾਲੀ ਆ ਉਹਦੇ ਵਾਸਤੇ ਜਗ੍ਹਾ ਬਣਾ ਕੇ ਰੱਖਦੀ, ਸੈਂਟਰ ਨਾਲ ਅੱਜ ਜੋ ਜਾਣਦੇ ਪਹਿਲਾਂ ਜਾ ਕੇ ਗੱਲਾਂ ਕਰਦੇ ਕਿ ਉਹ ਆਪਾਂ ਚੁੱਪ ਕਰਕੇ ਬੈਠੇ ਰਹੇ ਆ।
ਮਤਲਬ ਵੀ ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਗੱਲ ਕਰ ਲੈਣੀ ਚਾਹੀਦੀ ਹੈ।
ਪਹਿਲਾਂ ਗੱਲ ਕਰ ਲੈਣੀ ਚਾਹੀਦੀ ਸੀ। ਜਿਹੜੇ ਅੱਜ ਜੋ ਉਹਨਾਂ ਨੂੰ ਕਿਹਾ ਵੀ ਹੁਣ ਉਹ ਚੁੱਕਣ ਲੱਗੇ ਆ, ਤੇ ਇਹ 2 ਮਹੀਨੇ ਪਹਿਲਾਂ ਚੁਕਾਉਂਦੇ, 3 ਮਹੀਨੇ ਪਹਿਲਾਂ ਚਲਾਉਂਦੇ ਵੀ ਮਾੜੀ ਫਸਲ ਬੰਪਰ ਫਸਲ ਆ ਰਹੀ ਆ ਪੰਜਾਬ ਦੀ, ਜਿੱਥੋਂ ਪੰਜਾਬ ਨੇ ਤੁਲਣਾ ਆ, ਉਹਦੇ ਵਿੱਚ ਪੰਜਾਬ ਸਰਕਾਰ ਦੀ ਨਲਾਇਕੀ ਆ।
ਬਿਲਕੁਲ ਜੀ। ਹੁਣ ਕਿੰਨੇ ਚਿਰ ਦਾ ਅਲਟੀਮੇਟਮ ਦਿੱਤਾ ਜੀ ਤੁਸੀਂ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕਿੰਨੇ ਦਿਨ ਹੁਣ ਮੰਡੀਆਂ ਬੰਦ ਰੱਖੋਗੇ? ਔਰ ਜੇ ਮੰਡੀਆਂ ਬੰਦ ਰਹਿੰਦੀਆਂ ਤਾਂ ਫਿਰ ਕਿਸਾਨਾਂ ਦੇ ਨਾਲ ਤੁਹਾਡਾ ਰਿਲੇਸ਼ਨ ਨਹੀਂ ਖਰਾਬ ਹੋਣਗੇ?
ਵੇਖੋ, ਸਾਡੇ ਰਿਲੇਸ਼ਨ ਖਰਾਬ ਨਹੀਂ ਹੋਣੇ।
ਓਕੇ,
ਵੇਖੋ, ਅਸੀਂ ਸਾਡਾ 9 ਮਾਸ ਦਾ ਰਿਸ਼ਤਾ, ਅਸੀਂ ਉਹਨਾਂ ਨੂੰ ਆਪਣੀ ਮਜਬੂਰੀ ਦੱਸੀ ਆ ਵੀ ਭਾਈ ਤੁਸੀਂ ਜਦੋਂ ਮੰਡੀਆਂ 'ਚ ਆਉਂਦੇ ਤੁਹਾਨੂੰ ਕਦੀ ਖਰਾਬ ਹੋਣ ਦਿੱਤਾ?
ਹਾਂ, ਨਹੀਂ ਹੋਣ ਦਿੱਤਾ, ਬਟ
ਸਾਡੀ ਮਜਬੂਰੀ ਆ, ਜੇ ਸਾਡੇ ਬੱਚੇ ਰੋਟੀ ਨਹੀਂ ਖਾ ਸਕਦੇ, ਸਾਡਾ ਜਿਨ੍ਹਾਂ ਨੂੰ ਇਹ ਟੈਂਡਰ ਦਿੰਦੇ ਆ, ਜਿਨ੍ਹਾਂ ਨੂੰ ਟੈਂਡਰ ਦਿੰਦੇ ਆ, ਉਹਨਾਂ ਕੋਲੋਂ ਗੱਡੀ ਕੋਈ ਨਹੀਂ ਹੈਗੀ।
ਕਿਉਂਕਿ ਆਪਣੇ ਕੋਲੋਂ ਇੰਨੀ ਫਸਲ ਤੇ ਤੁਸੀਂ ਖਰੀਦ ਨਹੀਂ ਸਕਦੇ ਆਪਣੇ ਕੋਲੋਂ।
ਕਣਕਾਂ 'ਚ ਅਸੀਂ ਆਪਣੇ ਕੋਲੋਂ ਸ਼ੋਰਟੇਜ ਵੀ ਭਰੀਆਂ, ਵੱਧ ਕਿਰਾਇਆ ਵੀ ਦਿੱਤਾ, ਅਸੀਂ ਸਾਰਾ ਕੁਝ ਤਾਂ ਆਪਣੇ ਹੱਥੋਂ ਦੇ ਆਏ ਆ।
ਹਾਂ,
ਤੇ ਜੇ ਅਸੀਂ ਸਾਨੂੰ ਮਿਲਣਾ ਕੁਝ ਨਹੀਂ ਤੇ ਸਾਨੂੰ ਮਿਹਨਤ ਕਰਨ ਦੀ ਲੋੜ ਕੀ? ਅਸੀਂ ਚਪੜਾਸੀ ਪੁਣਾ ਕਾਹਦੇ ਵਾਸਤੇ ਕਰਦੇ ਰਹੀਏ? ਸਰਕਾਰ ਰੱਖੇ, ਅਸੀਂ ਕੋਈ ਡੱਕਦੇ ਥੋੜਾ, ਸਰਕਾਰ ਬੰਦੇ ਰੱਖੇ ਤੇ ਮੰਡੀਆਂ ਸਟਾ ਕੇ ਮਾਲ ਤੋਲੇ।
ਹੁਣ ਸਰਕਾਰ ਨੇ ਇਹ ਕਿਹਾ ਕਿ ਅਸੀਂ ਵੀ ਵਿਚਾਰ ਕਰਦੇ, ਤੁਸੀਂ ਵਿਚਾਰ ਕਰੋ, ਤੁਸੀਂ ਕੋਈ ਗੁੰਜਾਇਸ਼ ਹੈਗੀ ਹੈ ਤੁਹਾਡੀ ਐਸੋਸੀਏਸ਼ਨ ਦੀ ਕਿ ਦਾਮੀ ਦੇ ਵਿੱਚ ਕੋਈ ਤੁਸੀਂ ਕਹਿ ਸਕਦੇ ਠੀਕ ਆ ਜੀ 45 ਰੁਪਏ ਰੇਟ ਆ, 46 ਜਾਂ 2% ਕਰਕੇ, ਇਹ 'ਚ ਗੁੰਜਾਇਸ਼ ਛੱਡੀ ਕੋਈ
ਨਹੀਂ, ਸਾਡੀ ਕੋਈ 2.5% ਅਸੀਂ ਸਾਨੂੰ 1997 ਤੋਂ ਸਰਦਾਰ ਬਾਦਲ ਸਾਹਿਬ ਦਿੰਦੇ ਰਹੇ ਆ, ਉਹਨਾਂ ਨੇ 23 ਸਾਲ ਸਾਨੂੰ ਦਿੱਤੀ ਆ ਮੰਨ ਲਓ 2.5%।
ਜੋ ਨੋਟੀਫਿਕੇਸ਼ਨ ਹੈ? ਹਾਂ ਹੂੰ ਹਾਂ
ਤੇ ਅੱਜ ਪੰਜਾਬ ਸਰਕਾਰ ਨੂੰ ਕੀ ਗੱਲ ਆ?
ਹੂੰ
ਪੰਜਾਬ ਸਰਕਾਰ ਸੈਂਟਰ ਨਾਲ ਸਟੈਂਡ ਲਵੇ ਜਾ ਕੇ, ਆਪਣੇ ਖਰਚੇ ਘਟਾਉਣ ਨਾ, ਸਾਡੇ ਤੇ ਨਾ ਬੋਝ ਪਾਉਣ, ਸਾਡੇ ਤੇ ਬੋਝ ਪਾਈ ਜਾਂਦੇ ਆ।
ਓਕੇ। ਵੈਸੇ ਨਾ ਅਸੂਲਨ ਤੁਸੀਂ ਤੁਹਾਡੇ ਤੇ ਬੰਦਿਆਂ ਨੇ ਇਹ ਵੀ ਕਹਿਣਾ ਕਿ ਅਸੂਲਨ ਇਹ ਵਧਣੀ ਚਾਹੀਦੀ ਸੀਗੀ।
ਵਧਣੀ ਚਾਹੀਦੀ ਆ, ਅਸੀਂ ਤੇ ਵਧਾਉਂਦੇ ਹੀ ਨਹੀਂ।
ਹੂੰ
ਅਸੀਂ ਤੇ ਕਹਿੰਦੇ ਜਦੋਂ MSP ਸਰਕਾਰ ਵਧਾਉਂਦੀ ਆ, ਜੇ 100 ਰੁਪਿਆ ਵਧਾਉਂਦੀ, 2.5 ਰੁਪਈਏ ਸਾਡੇ ਕੁਇੰਟਲ ਦੇ ਵੈਸੇ ਵੱਧ ਜਾਂਦੇ।
ਹਾਂ,
ਸਾਨੂੰ ਨਹੀਂ ਲੋੜ ਹੈਗੀ, ਅਸੀਂ 2.5% ਹੀ ਮੰਗਦੇ ਜਿਹੜੇ ਸਾਡੇ ਹੈਗੇ ਨੇ, ਸਾਨੂੰ ਤੁਸੀਂ ਉਹੀ ਦੇ ਦਿਓ, ਸਾਨੂੰ ਤੁਸੀਂ ਵੱਧ ਨਾ ਦਿਓ।
ਪਰ ਜੇ ਸਰਕਾਰ ਸਾਡੀ ਗੱਲ ਨਹੀਂ ਮੰਨਦੀ, ਸਾਡੀ ਹੜਤਾਲ ਜਿਹੜੀ ਅਣਮਿੱਥੇ ਸਮੇਂ ਵਾਸਤੇ ਜਾਣੀ ਹੈ।
ਤਾਂ ਫਿਰ ਡੈਡਲੌਕ ਹੁਣ ਲਗਾਤਾਰ ਬਰਕਰਾਰ ਹੈ ਜੀ ਫਿਰ?
ਬਿਲਕੁਲ ਬਰਕਰਾਰ ਹੈ ਜੀ, ਇਸੇ ਤਰ੍ਹਾਂ ਹੀ ਸੁੰਜ ਰਹੇਗੀ ਮੰਡੀਆਂ 'ਚ।
ਤੇ ਜਿਹੜੀ ਮਾੜੀ ਮੋਟੀ ਕਈਆਂ ਕਿਸਾਨਾਂ ਨੇ ਜਿਹੜੀ ਵਾਢੀ ਵੀ ਕਰ ਲਈ, ਤੁਹਾਡੀ ਗੱਲ ਤੇ ਬਾਅਦ ਚ ਆਈ ਹੈ ਚਲੋ ਕੱਲ ਤੋਂ, ਤੇ ਜਿਹੜੀ ਵੱਢੀ ਪਈ ਫਸਲ ਆ ਫਿਰ ਉਹਨਾਂ ਦਾ ਕੀ ਕੀਤਾ?
ਉਹਨੂੰ ਕਿਸਾਨ ਨੂੰ ਕਿਹਾ ਵੀ ਇਹਨੂੰ ਸਾਂਭ ਕੇ ਰੱਖ, ਘਰ ਖਿਲਾਰ ਕੇ ਆਪਣਾ।
ਪਿਛਲੇ ਦਿਨਾਂ ਦੇ ਵਿੱਚ ਘੱਟ ਵੀ ਰੇਟ ਤੇ ਵਿਕੀ ਆ ਫਸਲ ਪਰਮਲ ਦੀ,
ਉਹ ਜੋ ਬਾਰਿਸ਼ ਆ ਗਈ ਆ, ਬਿਲਕੁਲ ਵਿਕੀ ਆ, ਵਿਕੀ ਕਿਉਂ ਨਹੀਂ?
ਤਾਂ ਹੁਣ ਸਰਕਾਰ ਨਾਲ ਕੋਈ ਗੱਲਬਾਤ ਚੱਲ ਰਹੀ ਹੈ, ਅਧਿਕਾਰੀਆਂ ਨੇ ਕੋਈ ਸੰਪਰਕ ਕੀਤਾ ਤੁਹਾਡੇ ਨਾਲ ਜਾਂ?
ਅਧਿਕਾਰੀ ਕਰ ਰਹੇ ਆ। ਅਸੀਂ ਇਹਨੇ ਸਾਡੀ ਮੰਨੋ ਆਵਾਜ਼ ਦਿਓ ਤਾਂ ਅਸੀਂ ਹੁਣੇ ਖੋਲ ਦਿੰਦੇ ਸਭ ਕੁਝ। ਅਸੀਂ ਇਹਨੂੰ ਮੰਡੀ ਨੂੰ ਅਸੀਂ ਇਹ ਕਿਹਾ ਆ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ 2.5% ਪੂਰੇ ਕਰੋ। ਅਸੀਂ ਸਰਕਾਰ ਦਾ ਸਾਰਾ ਬੋਝ 90% ਅਸੀਂ ਚੁੱਕਿਆ ਆ।
ਤੁਸੀਂ ਸੀਐਮ ਸਾਹਿਬ ਨੂੰ ਤੇ ਮਿਲ ਕੇ ਆਏ, ਸੀਐਮ ਅੱਗੇ ਇਦਾਂ ਦਾ ਕੋਈ ਜਿੱਦਾਂ ਮੈਂਬਰ ਪਾਰਲੀਮੈਂਟ ਦੇ ਥਰੂ ਜਾਂ ਕੇਂਦਰ ਦੇ ਨਾਲ ਮਿਲਣ ਦੀ ਨਹੀਂ ਕੋਈ ਟਾਈਮ ਮੰਗਿਆ ਜੀ ਤੁਸੀਂ?
ਮਿਲ ਕੇ ਆਏ ਜੀ, ਅਸੀਂ ਸਾਡੇ ਪ੍ਰਧਾਨ ਵਿਜੇ ਕਾਲਰਾ ਜੀ, ਪ੍ਰਹਲਾਦ ਜੋਸ਼ੀ ਜੀ ਨੂੰ ਮਿਲ ਕੇ ਆਏ ਆ, ਆਪਣੇ ਰਵਨੀਤ ਬਿੱਟੂ ਜੀ ਨਾਲ ਗਏ ਸੀ, ਪਰ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ।
ਓਕੇ, ਹਾਂ, ਧੰਨਵਾਦ ਜੀ। ਤਾਂ ਇਹ ਨਰਿੰਦਰ ਬਹਿਲ ਜੀ ਨੇ। ਤਾਂ ਮੰਡੀ ਦੇ ਵਿੱਚ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜੇ ਮਜ਼ਦੂਰ ਵੀ ਨੇ, ਜਿਹੜੇ ਪੱਲੇਦਾਰ ਜਾਂ ਲੇਬਰ ਜਿਹੜੀ ਇੱਥੇ ਖੜੀ ਹੈ, ਤਾਂ ਕੰਮ ਇਹਨਾਂ ਦਾ ਵੀ ਬੰਦ ਹੈ। ਇਹ ਵੀ ਪ੍ਰਦੇਸ਼ਾਂ ਦੇ ਵਿੱਚੋਂ ਇੱਥੇ ਪੰਜਾਬ ਦੇ ਵੀ ਜਿਹੜੇ ਪੱਲੇਦਾਰ ਲੇਬਰ ਆ, ਆਪਣਾ ਝੋਨੇ ਦਾ ਸੀਜ਼ਨ ਕਿਉਂਕਿ ਲੰਬਾ ਸੀਜ਼ਨ ਚੱਲਦਾ ਹੈ ਤੇ ਕਣਕ ਦਾ ਸੀਜ਼ਨ ਭਾਵੇਂ ਛੋਟਾ ਹੁੰਦਾ ਹੈ, ਪਰ ਇਹਨਾਂ ਦੋ ਸੀਜ਼ਨਾਂ ਦੇ ਵਿੱਚ ਆਪਣੀ ਰੋਜ਼ੀ ਰੋਟੀ ਦੀ ਕਮਾਈ ਕਰਦੇ ਨੇ। ਪਰ ਮੰਡੀ ਦੇ ਵਿੱਚ ਕਿਸਾਨਾਂ ਨੇ ਆਪਣੇ ਆੜ੍ਹਤੀਆਂ ਨੇ ਹੜਤਾਲ ਕਰ ਦਿੱਤੀ ਹੈ ਔਰ ਵੱਡਾ ਸੰਕਟ ਇੱਕ ਜਿਹੜਾ ਪੰਜਾਬ ਦੇ ਵਿੱਚ ਪੈਦਾ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਜੇਕਰ ਆੜ੍ਹਤੀਆਂ ਨੇ ਆਪਣੀ ਜਿਹੜੀ ਮੰਗ ਹੈ ਕਿ 2.5% ਜੋ ਉਹਨਾਂ ਦਾ ਕਮਿਸ਼ਨ ਹੈ, ਜੋ ਦਾਮੀ ਹੈ, ਉਹਨਾਂ ਨੂੰ ਮਿਲਦੀ ਆ ਰਹੀ, ਉਸ ਦੇ ਤਹਿਤ ਜੇਕਰ ਇਹਨਾਂ ਨੂੰ 2.5% ਦਾਮੀ ਨਾ ਮਿਲੀ ਤਾਂ ਇਸ ਵਾਰ ਕਿਸਾਨ ਆੜ੍ਹਤੀਆਂ ਨੇ ਕਹਿ ਦਿੱਤਾ ਹੈ ਕਿ ਉਹ ਮੰਡੀਆਂ ਦੇ ਵਿੱਚੋਂ ਫਸਲ ਜਿਹੜੀ ਨਹੀਂ ਚੁੱਕਣਗੇ। ਤੇ ਨਾਲ ਹੀ ਕਿਸਾਨਾਂ ਨੂੰ, ਕਿਉਂਕਿ ਕਿਸਾਨ ਵੀ ਆੜ੍ਹਤੀਆਂ ਦੇ ਨਾਲ ਸੰਪਰਕ 'ਚ ਰਹਿੰਦੇ ਨੇ, ਤੇ ਆੜ੍ਹਤੀਆਂ ਨੇ ਕਿਸਾਨਾਂ ਨੂੰ ਕਹਿ ਦਿੱਤਾ ਕਿ ਉਹ ਆਪਣੀ ਫਸਲ ਜਿਹੜੀ ਮੰਡੀਆਂ ਦੇ ਵਿੱਚ ਨਾ ਲੈ ਕੇ ਆਉਣ। ਸਵਾਲ ਇਹ ਉੱਠਦਾ ਹੈ ਕਿ ਕਿਸਾਨਾਂ ਨੇ ਇਹ ਗੱਲ ਕੀਤੀ ਸੀ ਕਿ ਆੜ੍ਹਤੀਆਂ ਨੇ ਕਿ ਕੋਵਿਡ ਦੇ ਵਿੱਚ ਸਰਕਾਰ ਨੇ ਇਹਨਾਂ ਨੂੰ ਕਿਹਾ ਸੀ ਕਿ ਜਿਹੜੀ ਜੋ 2.5% ਦੇ ਹਿਸਾਬ ਨਾਲ ਜਿਹੜੀ 1 ਰੁਪਈਏ ਦੀ ਜਿਹੜੀ ਛੋਟ ਇਹਨਾਂ ਨੇ ਦਿੱਤੀ ਸੀ, ਕਿਉਂਕਿ ਉਸ ਵੇਲੇ ਕਰੋਨਾ ਦੇ ਵਿੱਚ ਸੰਕਟ ਸੀ, ਤਾਂ ਕਿਸਾਨ ਜਿਹੜੇ ਸੀ ਆੜ੍ਹਤੀਆਂ ਨੇ 1% 1 ਰੁਪਈਆ ਜਿਹੜਾ ਸੀ ਉਹ ਛੱਡ ਦਿੱਤਾ ਸੀ ਤੇ ਉਸ ਤੋਂ ਬਾਅਦ 45 ਰੁਪਈਆ ਰੇਟ ਜਿਹੜਾ ਮਿਲਦਾ ਸੀ। ਤਾਂ ਹੁਣ ਵੀ ਕੇਂਦਰ ਸਰਕਾਰ ਜਿਹੜੀ ਹੈ ਇਹਨਾਂ ਨੂੰ 45 ਰੁਪਈਏ ਹੀ ਜਿਹੜੀ ਹੈ ਉਹ ਦੇ ਰਹੀ ਹੈ। ਤੇ ਕਿਸਾਨ ਆੜ੍ਹਤੀਆਂ ਦਾ ਕਹਿਣਾ ਹੈ ਕਿ 2.5% ਦਾਮੀ, 2.5% ਕਮਿਸ਼ਨ ਸਾਨੂੰ ਪੂਰੀ ਮਿਲਣੀ ਚਾਹੀਦੀ ਅਸੀਂ, ਕਿਉਂਕਿ ਮਹਿੰਗਾਈ ਦੀ ਜੇ ਗੱਲ ਕੀਤੀ ਜਾਵੇ ਤਾਂ ਪਿਛਲੇ 23 ਸਾਲਾਂ ਦੇ ਵਿੱਚ ਜਿਹੜੇ ਡੀਜ਼ਲ ਦੇ ਰੇਟ ਨੇ, ਪੈਟਰੋਲ ਦੇ ਰੇਟ ਨੇ, ਉਹ ਵੱਧ ਗਏ ਨੇ। ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਖਾਦ ਪਦਾਰਥਾਂ ਨੇ ਉਹਨਾਂ ਦੇ ਰੇਟ ਵਧੇ ਨੇ, ਪਰ ਜਿਹੜਾ ਅਸੀਂ ਆਪਣੀ 2.5% ਦੇ ਉੱਤੇ ਹੀ ਖੜੇ ਆ। ਅਸੀਂ 2.5% ਤੋਂ ਨਹੀਂ ਮੰਗਦੇ ਕਿ ਸਾਡੀ 3.5 ਰੁਪਏ ਕਰ ਦਿੱਤੀ ਜਾਵੇ, 3.5% ਕਰ ਦਿੱਤੀ ਜਾਵੇ, 4% ਜਾਂ ਜਿਹੜੀ 5%, ਅਸੀਂ 2.5% ਹੀ ਮੰਗ ਰਹੇ ਹਾਂ। ਔਰ ਪੰਜਾਬ ਸਰਕਾਰ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ। ਕੱਲ ਮੀਟਿੰਗ ਹੋਈ ਸੀ ਸੀਐਮ ਹਾਊਸ ਦੇ ਵਿੱਚ, ਜਿੱਥੇ ਪੰਜਾਬ ਦੇ ਖੁਰਾਕ ਤੇ ਫੂਡ ਸਪਲਾਈ ਜਿਹੜੇ ਮੰਤਰੀ ਨੇ, ਖੁਰਾਕ ਸਪਲਾਈ ਮੰਤਰੀ ਲਾਲਚੰਦ ਕਟਾਰੂਚੱਕ, ਮੰਡੀ ਬੋਰਡ ਦੇ ਡਾਇਰੈਕਟਰ ਸੀ, ਫੂਡ ਸਪਲਾਈ ਵਿਭਾਗ ਦੇ ਡਾਇਰੈਕਟਰ ਸੀ। ਤਾਂ ਗੱਲਬਾਤ ਇਹ ਹੋਈ ਤੇ ਨਾਲ ਹੀ ਆੜ੍ਹਤੀਆਂ ਨੇ ਅਪੀਲ ਕੀਤੀ ਕਿ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਗੱਲ ਕਰੇ ਔਰ ਜੋ ਸਾਡਾ 2.5% ਬਣਦਾ ਹੈ, ਉਹ ਸਾਨੂੰ ਕਮਿਸ਼ਨ, ਜੋ ਸਾਡੀ ਦਾਮੀ ਹੈ, ਉਹ ਦਿੱਤੀ ਜਾਵੇ ਔਰ ਜੇਕਰ ਕੇਂਦਰ ਸਰਕਾਰ ਨਹੀਂ ਦਿੰਦੀ ਤਾਂ ਫਿਰ ਹਰਿਆਣਾ ਦੀ ਤਰਜ਼ ਦੇ ਉੱਤੇ ਪੰਜਾਬ ਸਰਕਾਰ ਆਪਦੇ ਕੋਲੋਂ ਦਵੇ। ਸਾਫ਼ ਚੇਤਾਵਨੀ ਦੇ ਦਿੱਤੀ ਹੈ। ਮੰਡੀ ਦੇ ਵਿੱਚ ਜੋ ਸਾਰਾ ਸੀਨ ਅਸੀਂ ਦੇਖ ਰਹੇ ਹਾਂ, ਖਾਲੀ ਮੰਡੀ ਪਈ ਹੈ ਔਰ ਇੱਕ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਅਕਤੂਬਰ ਦਾ ਮਹੀਨਾ ਹੈ, ਦੂਜੀ ਤਰੀਕ ਅੱਜ ਹੋ ਗਈ ਹੈ। ਅਜਿਹੇ ਹਾਲਾਤਾਂ ਦੇ ਵਿੱਚ ਮੰਡੀ ਜਿਹੜੀ ਖਾਲੀ ਨਹੀਂ ਦਿਖਾਈ ਦੇਣੀ ਚਾਹੀਦੀ। ਇੱਕ ਵੱਡੀ ਮਾਰਕੀਟ ਹੈ, ਝੋਨੇ ਦੇ ਸੀਜ਼ਨ ਦੇ ਨਾਲ ਸਾਰਾ ਸਿਸਟਮ ਜਿਹੜਾ ਜੁੜਿਆ ਹੁੰਦਾ ਹੈ, ਛਮਾਹੀ ਜਿਹੜਾ ਸੀਜ਼ਨ ਹੁੰਦਾ ਹੈ। ਇਸ ਤੋਂ ਬਾਅਦ ਕਿਉਂਕਿ ਇਹੋ ਹੀ ਪੈਸਾ ਜਦੋਂ ਜ਼ਿਮੀਂਦਾਰ ਇੱਥੋਂ ਆੜ੍ਹਤੀਆਂ ਤੋਂ ਲੈ ਕੇ ਜਾਂਦੇ ਨੇ, ਮੰਡੀਆਂ ਦੇ ਵਿੱਚ ਜਾ ਕੇ ਇਹੋ ਮਾਰਕੀਟ ਦੇ ਵਿੱਚ ਲੱਗਦਾ ਹੈ। ਵਿਆਹ ਸ਼ਾਦੀ ਜਿਹੜੇ ਹੋਣੇ ਨੇ, ਮਾਰਕੀਟ ਦੇ ਵਿੱਚ ਇੱਕ ਜਿਹੜੀ ਇੱਕ ਮਾਰਕੀਟ ਘੁੰਮਦੀ ਹੈ ਤਾਂ ਉਹ ਸਾਰਾ ਸਿਸਟਮ ਜਿਹੜਾ ਰੁਕ ਜਾਏਗਾ। ਤਾਂ ਇੱਕ ਚਿੰਤਾ ਦਾ ਵਿਸ਼ਾ ਹੈ। ਆੜ੍ਹਤੀਏ ਲਗਾਤਾਰ ਅਪੀਲ ਕਰ ਰਹੇ ਨੇ, ਕਿਸਾਨ ਵੀ ਜਿਹੜੇ ਨੇ ਉਹ ਆਪਣੀ ਵਾਢੀ ਜਿਹੜੀ ਫਸਲ ਹੈ ਵੱਢਣ ਤੋਂ ਬੈਠੇ ਹੋਏ ਨੇ, ਉਹਨਾਂ ਦੀ ਵੀ ਇਹੋ ਅਪੀਲ ਹੈ ਕਿ ਇਹ ਡੈਡਲੌਕ ਜਿਹੜਾ ਖਤਮ ਕੀਤਾ ਜਾਣਾ ਚਾਹੀਦਾ। ਤਾਂ ਮੰਡੀ ਦੇ ਵਿੱਚ ਜਿਹੜੀ ਹੜਤਾਲ ਹੈ ਉਹ ਅਜੇ ਤੱਕ ਜਾਰੀ ਹੈ। ਤਾਂ ਸਾਡੇ ਨਾਲ ਅੰਮ੍ਰਿਤਸਰ ਦੇ ਗੱਲਾ ਆੜ੍ਹਤੀ ਐਸੋਸੀਏਸ਼ਨ ਅੰਮ੍ਰਿਤਸਰ ਭਗਤਾਂ ਵਾਲੀ ਜੋ ਮੰਡੀ, ਉੱਥੋਂ ਦੇ ਜਨਰਲ ਸੈਕਟਰੀ ਨੇ ਸਰਦਾਰ ਗੁਰਵਿੰਦਰ ਸਿੰਘ ਮੰਮਣਕੇ। ਤਾਂ ਮੰਮਣਕੇ ਸਾਹਿਬ, ਡੈਡਲੌਕ ਜਿਹੜਾ ਆ ਇਹ 2.5% ਦੇ ਉੱਤੇ ਅੜਿਆ ਹੈ ਜੀ। 2019 ਤੋਂ ਇਹ ਲਗਾਤਾਰ ਤੁਹਾਡੀ ਮੰਗ ਚੱਲਦੀ ਆ, ਫਿਰ ਸਰਕਾਰ ਨਾਲ ਗੱਲ ਹੁੰਦੀ, ਫਿਰ ਆਸ਼ਵਾਸਨ ਦਿੱਤਾ ਜਾਂਦਾ। ਕੱਲ ਵੀ ਤੁਸੀਂ ਸਰਕਾਰ ਨਾਲ ਮੀਟਿੰਗ ਕੀਤੀ ਤੁਹਾਡੀ ਐਸੋਸੀਏਸ਼ਨ ਨੇ, ਗੱਲ ਫਿਰ ਉੱਥੇ ਖੜ ਗਈ ਆ ਕਿ ਤੁਸੀਂ 2.5% ਦੀ ਦਾਮੀ ਦੀ ਗੱਲ ਕਰਦੇ ਜੇ ਤੇ ਸਰਕਾਰ ਵੱਲੋਂ ਆਸ਼ਵਾਸਨ ਦਿੱਤਾ ਜਾ ਰਿਹਾ, ਪਰ ਨੁਕਸਾਨ ਕਿਸਾਨਾਂ ਦਾ ਹੋ ਰਿਹਾ। 15,000, 10-15 ਹਜ਼ਾਰ ਦੇ ਕਰੀਬ ਇੱਥੇ ਮਜ਼ਦੂਰ ਆ, ਉਹਨਾਂ ਦਾ ਹੋ ਰਿਹਾ, ਸਾਰੀ ਮਾਰਕੀਟ ਦਾ ਹੋ ਰਿਹਾ। ਤੁਸੀਂ ਇਹ 'ਤੇ ਕੀ ਪ੍ਰਤੀਕਿਰਿਆ ਦੇਣੀ ਚਾਹੁੰਦੇ ਹੋ?
ਸਰ, ਮੈਂ ਤੇ ਪਹਿਲਾਂ ਜਿੱਦਾਂ ਤੁਸੀਂ ਦੱਸਿਆ ਵੀ ਕਿਸਾਨ ਦਾ ਨੁਕਸਾਨ ਹੋ ਰਿਹਾ, ਬਿਲਕੁਲ ਜੀ, ਜਿਹੜਾ ਕਿਸਾਨ, ਮਜ਼ਦੂਰ ਤੇ ਆੜ੍ਹਤੀ ਦਾ ਨਹੁੰ ਮਾਸ ਦਾ ਰਿਸ਼ਤਾ, ਬਿਲਕੁਲ ਕਿਸਾਨ ਦੇ ਅਸੀਂ ਹਮਦਰਦੀ ਹਾਂ। ਪਰ ਜਿੱਥੋਂ ਇਹ ਸਵਾਲ ਸਾਡੀ ਆੜ੍ਹਤ ਦਾ ਜੀ, 2019 ਦੇ ਵਿੱਚ ਉਦੋਂ ਸਾਡੀ ਆੜ੍ਹਤ 47 ਰੁਪਈਏ ਬਣਦੀ ਸੀ, ਕਿਉਂਕਿ ਜੇ ਰੇਟ ਵੱਧਦਾ ਤੇ ਸਾਡੀ ਆਟੋਮੈਟਿਕਲੀ ਉਹ ਜਿਹੜੀ ਹੈਗਾ ਮਤਲਬ ਵੱਧ ਜਾਂਦਾ ਜੀ। ਤੇ ਉਦੋਂ ਸਾਨੂੰ 46 ਰੁਪਈਏ ਜਿਹੜੇ ਸੀ ਕੁਇੰਟਲ ਦੇ ਮਤਲਬ ਸਾਡੇ ਬਣਦੇ ਸੀ ਤੇ ਇਹਨਾਂ 45, 44 ਰੁਪਈਏ ਤੇ 80 ਪੈਸੇ ਦਿੱਤੇ ਸੀ। ਅਸੀਂ ਉਦੋਂ 1 ਰੁਪਈਆ ਸਾਨੂੰ 2019 'ਚ ਘੱਟ ਮਿਲਿਆ ਤਾਂ ਅਸੀਂ ਕਿਹਾ ਵੀ ਹੋ ਸਕਦਾ ਇਹ ਸਾਨੂੰ ਜਿਹੜਾ ਕੋਵਿਡ ਸੈਸ ਲੱਗ ਗਿਆ ਹੋਵੇ। ਉਦੋਂ ਅਸੀਂ ਕੋਈ ਮਤਲਬ ਇਹ ਚੀਜ਼ ਦਾ ਐਡਾ ਗੌਰ ਨਹੀਂ ਕੀਤਾ। ਉਸ ਤੋਂ ਬਾਅਦਾਂ ਜੀ 20 ਤੋਂ ਬਾਅਦਾਂ ਅਸੀਂ ਲਗਾਤਾਰ ਜਿਹੜਾ ਉਹ ਸੈਂਟਰ ਸਰਕਾਰ, ਪੰਜਾਬ ਸਰਕਾਰ ਦੇ ਵੀ ਬੜੀ ਵਾਰੀ ਅਸੀਂ ਕਹਿ ਚੁੱਕੇ ਹਾਂ ਵੀ ਸਾਡੀ ਜਿਹੜੀ ਇਹ ਦਾਮੀ ਆ, ਇਹ ਜਿਹੜੀ ਆ ਇਹਨੂੰ ਮਤਲਬ ਲੌਕ ਨਾ ਕੀਤਾ ਜਾਵੇ 46 ਰੁਪਈਏ। ਠੀਕ ਹੈ ਜੀ। ਅੱਜ ਜਿਹੜਾ ਰੇਟ ਹੈ ਜੀ 2300 ਤੇ 5 ਰੁਪਈਏ ਸਰਕਾਰੀ ਜਿਹੜਾ MSP ਤੇ ਰੇਟ ਹੈ ਜੀ।
23 ਦੂਣਾ 46, ਸਾਡੀ ਜਿਹੜੀ ਦਾਮੀ 2.5% ਆ ਜੀ। ਜੇ ਅਸੀਂ 100 ਰੁਪਏ ਦਾ ਕੰਮ ਕਰਦੇ ਹਾਂ ਤੇ 2.5 ਰੁਪਈਏ ਸਾਨੂੰ ਮਿਲਦੇ ਆ। ਅੱਜ ਸਾਡੇ ਢਾਈਆਂ ਤੋਂ 2 ਰੁਪਈਏ ਹੋ ਗਏ ਆ। 23 ਦੂਣ 46, 46 ਰੁਪਈਏ ਜਿਹੜੇ ਆ ਸਾਨੂੰ ਮਿਲਦੇ ਆ, 2 ਰੁਪਈਏ ਹੋ ਗਏ ਆ। ਜਿਹੜੇ ਪ੍ਰਾਈਵੇਟ ਬਾਇਰ ਆ, ਬਾਸਮਤੀ ਲੈਂਦੇ ਆ, ਉਹ ਸਾਨੂੰ 2.5 ਰੁਪਈਏ ਜਿਹੜੇ ਆ ਉਹ ਪੂਰੇ ਦਾਮੀ ਦਿੰਦੇ ਆ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਆ ਕਿ ਜੇ ਜਿਸ ਤਰ੍ਹਾਂ ਪ੍ਰਾਈਵੇਟ ਵਾਲੇ ਸਾਨੂੰ 2.5% ਜਿਹੜੀ ਦਾਮੀ ਸਾਡੀ ਮਾਰਕੀਟ ਕਮੇਟੀ ਦੇ ਹਿਸਾਬ ਦੇ, ਮਤਲਬ ਜੋ ਵੀ ਉਹਨਾਂ ਦਾ ਲਾਅ ਆ, ਐਕਟ ਆ, ਉਹਦੇ ਹਿਸਾਬ ਨਾਲ ਜਿਹੜੇ ਉਹ 2.5 ਰੁਪਈਏ ਜਿਹੜੇ ਸਾਡੇ ਮਤਲਬ ਉਹ ਬਣਦੇ ਆ, ਜਿਹੜੇ ਗੌਰਮੈਂਟ ਨੇ ਸਾਨੂੰ ਪੱਕੇ ਫਿਕਸ ਕੀਤੇ ਆ। ਤੇ ਜੇ ਪੰਜਾਬ ਸਰਕਾਰ ਕੋਲ ਜਾਂਦੇ ਆ ਜੀ, ਅਸੀਂ 3-4 ਵਾਰੀ ਮੀਟਿੰਗਾਂ ਕਰ ਚੁੱਕੀਆਂ, ਉੱਥੇ ਕੋਈ ਐਡਾ ਹਾਂ ਪੱਖੀ ਹੰਗਾਰਾ ਨਹੀਂ ਮਿਲਦਾ। ਸਾਡੇ ਪ੍ਰਧਾਨ ਪੰਜਾਬ ਦੇ ਵਿਜੇ ਕਾਲੜਾ ਜੀ, ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਸ਼ੀਨਾ ਜੀ, ਉਹ ਵੀ ਮੈਂ ਵੀ ਨਾਲ ਗਿਆ ਸੀ, ਪਰ ਸਰਕਾਰ ਜਿਹੜੀ ਹੈ ਕੋਈ ਸਾਨੂੰ ਢੁਕਵਾਂ ਜਵਾਬ ਨਹੀਂ ਦੇ ਰਹੇ। ਉਹ ਕਹਿੰਦੇ ਆ ਜੀ ਤੁਹਾਡਾ ਮਸਲਾ ਜਿਹੜਾ ਸੈਂਟਰ ਸਰਕਾਰ ਤੇ ਆ, ਪਰ ਪੰਜਾਬ ਸਰਕਾਰ ਨੇ ਹੀ ਸਾਨੂੰ ਪੇਮੈਂਟ ਕਰਨੀ ਹੈ, ਪੰਜਾਬ ਸਰਕਾਰ ਨੇ ਹੀ ਜਿਹੜਾ ਇਹ ਝੋਨਾ ਆ ਉਹ ਸਾਂਭਣਾ ਆ, ਠੀਕ ਹੈ ਨਾ ਜੀ। ਖਰਚੇ ਜਿਹੜੇ ਪੰਜਾਬ ਸਰਕਾਰ ਨੇ ਦੇਣੇ ਆ। ਪੰਜਾਬ ਸਰਕਾਰ ਜਿਹੜਾ ਸੈਂਟਰ ਨਾਲ ਆਪਣਾ ਕੇਸ ਆ ਜਿਹੜਾ ਉਹਨੂੰ ਆਪਣਾ ਮਜ਼ਬੂਤ ਕਰਕੇ ਦੇਵੇ। ਅਸੀਂ ਮੰਗ ਕੀਤੀ ਹੈ ਕਿ ਸਾਨੂੰ ਜਿਹੜਾ ਅਸੀਂ ਪੰਜਾਬ ਸਰਕਾਰ ਤੋਂ ਲੈਣੇ ਆ, ਅਸੀਂ ਸੈਂਟਰ ਸਰਕਾਰ ਤੋਂ ਨਹੀਂ ਲੈਣੇ, ਤੁਸੀਂ ਸਾਨੂੰ ਲਿਆ ਕੇ ਦੇ ਦਿਓ। ਕੱਲ੍ਹ CM ਸਾਹਿਬ ਨੇ ਵੀ ਮੀਟਿੰਗ ਸੱਦੀ ਸੀ ਤੇ ਪਰ ਉਹ ਕੋਈ ਉੱਥੇ ਠੋਸ ਸਬੂਤ ਜਿਹੜਾ ਉਹ ਨਹੀਂ ਨਿਕਲਿਆ। ਇਹਦੇ ਨਾਲ ਨਾਲ ਜਿਹੜੇ ਸਾਡਾ ਲੇਬਰ ਦੀ ਵੀ ਹੜਤਾਲ ਚੱਲ ਰਹੀ ਹੈ, ਉਹਨਾਂ ਦੀ ਵੀ ਮਜ਼ਦੂਰੀ ਜਿਹੜੀ ਆ ਉਹ ਆਂਦੇ ਸਾਡੀ ਘੱਟ ਆ। ਸ਼ੈਲਰ ਵਾਲਿਆਂ ਦੀ ਵੀ ਹੜਤਾਲ ਚੱਲਦੀ ਪਈ ਆ। ਇਸ ਕਰਕੇ ਇਹ ਜਿਹੜਾ ਸਰਕਾਰ ਨੂੰ ਅਸੀਂ ਕਹਿੰਦੇ ਆ ਵੀ ਕਿਸਾਨ ਦੇ ਹੱਕ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਆ ਉਹਨਾਂ ਨੂੰ ਮੰਨ ਲੈਣਾ ਚਾਹੀਦਾ, ਤਾਂ ਕਿ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਜੇ ਜਿੱਦਾਂ ਕਿਸਾਨ ਦੀ ਫਸਲ ਜਿਹੜੀ ਇਹ ਬਾਹਰ ਖਲੋਤੀ ਹੈ, ਪੁੱਤਾਂ ਨੂੰ ਪਾਲੀ ਫਸਲ ਆ, ਜੇ ਬਾਰਿਸ਼ ਹੋ ਗਈ ਤੇ ਉਹ ਸਾਰੀ ਖਰਾਬ ਹੋ ਜਾਣੀ ਆ, ਝਾੜ ਵੀ ਜਿਹੜਾ ਉਹ ਮਤਲਬ ਜਿਹੜਾ ਘਟ ਜਾਣਾ, ਕਿਉਂਕਿ ਉਹ ਸੁੱਕ ਰਹੀ ਫਸਲ ਜ਼ਿਆਦੀ।
ਮੈਂ ਉਹ ਕਹਿ ਰਿਹਾ ਨਾ ਕਿ ਤੁਸੀਂ ਕਹਿ ਰਹੇ ਕਿ ਝਾੜ ਘਟ ਜਾਣਾ, ਉਸ ਝਾੜ ਦੇ ਜਿਹੜੇ ਘਟਣ ਦਾ ਜ਼ਿੰਮੇਵਾਰ ਕੌਣ? ਕਿਸਾਨ। ਉਹਦੀ ਜ਼ਿੰਮੇਵਾਰੀ, ਕਿਸਾਨ ਉਹਦਾ ਨੁਕਸਾਨ ਕਿਉਂ ਝੱਲਣ ਜੀ?
ਬਿਲਕੁਲ ਜੀ, ਕਿਸਾਨ ਦੀ ਕੋਈ ਜ਼ਿੰਮੇਵਾਰੀ ਨਹੀਂ ਜੀ, ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰ ਨੇ ਜਿਹੜੀ ਫਸਲ ਆ ਉਹ ਖੇਤੀਬਾੜੀ ਜਿਹੜੀ ਆ ਉਹ ਖੇਤੀਬਾੜੀ ਜਿਹੜਾ ਮਤਲਬ ਮਹਿਕਮਾ ਉਹ ਉਹਨੂੰ ਬੀਜ ਜਿਹੜੇ ਉਹ ਦਿੰਦਾ ਆ, ਉਹਨੂੰ ਕਹਿੰਦਾ ਵੀ ਆਹ ਬੀਜ ਲਾਓ, ਤੇ ਫਿਰ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਉਹਨੂੰ ਚੁੱਕਣਾ, ਠੀਕ ਹੈ ਨਾ ਜੀ।
ਜਦੋਂ ਇਹਨੂੰ 1997 ਵਿੱਚ ਐਕਟ ਵੀ ਬਣਾਤਾ ਸੀਗਾ, ਇਹਦਾ ਇਹ ਐਕਟ ਦੇ ਵਿੱਚ 2.5% ਦਾ ਲਿਖਿਆ ਵਾ, ਤਾਂ ਤੁਸੀਂ ਇਹਨੂੰ ਲੀਗਲੀ ਵੀ ਕੰਸੀਡਰ ਕਰ ਸਕਦੇ ਹੋ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ ਕਰਾਂਗੇ। ਜੇ ਕੋਈ ਨਾ ਸਾਡੀ ਗੱਲ ਕੋਈ ਸੁਣੀ ਜਾਏਗੀ ਫਿਰ ਉਹਨੂੰ ਲੀਗਲੀ ਵੀ ਅਸੀਂ ਮਤਲਬ ਸਲਾਹ ਲੈ ਕੇ ਕਰ ਸਕਦੇ ਹਾਂ।
ਕਿਉਂਕਿ ਮਮਨ ਕੇ ਸਾਹਿਬ, ਆਏ ਸਾਲ ਤੁਸੀਂ ਜਦੋਂ 2019 'ਚ ਚਲੋ ਕੋਵਿਡ ਸੀਗਾ, ਉਦੋਂ ਇਹ ਸਮਝਿਆ ਕਿ ਜੋ 1 ਰੁਪਈਆ ਜੇ ਘਟ ਗਿਆ, ਹੁਣ 2.5% ਦਾ ਪਿਛਲੇ 2019 ਤੋਂ 20, 21, 22, 23, 24 ਆ ਗਿਆ ਜੀ। ਜਦੋਂ ਸੀਜ਼ਨ ਆਉਂਦਾ, ਇਹ ਸੀਜ਼ਨ ਤੋਂ ਪਹਿਲਾਂ ਨਹੀਂ ਸੀ ਤੁਸੀਂ ਗੱਲ ਕੀਤੀ ਜਾਂ ਸਰਕਾਰ ਨਾਲ ਅਪਰੋਚ ਕੀਤੀ ਕਿ ਤੁਸੀਂ ਕੇਂਦਰ ਨਾਲ ਗੱਲ ਕਰੋ ਜੀ?
ਬਿਲਕੁਲ ਜੀ, ਤੁਹਾਡਾ ਸਵਾਲ ਬਹੁਤ ਵਧੀਆ। ਅਸੀਂ 27/8 ਨੂੰ ਮੋਗਾ ਵਿਖੇ ਸ਼ਾਇਦ ਤੁਹਾਡੇ ਚੈਨਲ ਆ ਸਾਰਿਆਂ ਨੇ ਕਵਰੇਜ ਕੀਤੀ ਸੀ ਜੀ। 27/8 ਨੂੰ ਅੱਜ 1 ਮਹੀਨਾ 5 ਦਿਨ ਹੋ ਗਏ ਆ, ਜਿਹੜਾ ਕਿ ਅਸੀਂ ਮੋਗੇ ਦੇ ਵਿੱਚ 10,000 ਆੜ੍ਹਤੀਏ ਦੇ ਇਕੱਠ ਦੇ ਵਿੱਚ ਵਿਜੇ ਕਾਲੜਾ ਦੀ ਅਗਵਾਈ ਵਿੱਚ ਅਸੀਂ ਸਰਕਾਰ ਨੂੰ ਕਹਿ ਦਿੱਤਾ ਸੀ, ਅਸੀਂ 1 ਅਕਤੂਬਰ ਤੋਂ ਕੋਈ ਵੀ ਕੰਮ ਜਿਹੜਾ ਉਹ ਮੰਡੀਆਂ ਦੇ ਵਿੱਚ ਨਹੀਂ ਕਰਾਂਗੇ। ਇੱਕ ਮਹੀਨਾ 5 ਦਿਨ ਦੇ ਹੋਣ ਦੇ ਬਾਵਜੂਦ ਵੀ ਸਰਕਾਰ ਨੇ, ਸੁੱਤੀ ਪਈ ਸਰਕਾਰ ਨੇ ਸਾਨੂੰ ਨਾ ਸਾਡੇ ਨਾਲ ਕੋਈ ਵੀ ਮੀਟਿੰਗ ਕਰਨੀ ਜਿਹੜੀ ਉਹਨੇ ਜਾਇਜ਼ ਨਹੀਂ ਸਮਝੀ। ਅੱਜ ਦੋ ਮੀਟਿੰਗਾਂ ਸਿਰਫ ਉਹਨੇ ਕੀਤੀਆਂ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ। ਤੇ ਮੈਂ ਸਰਕਾਰ ਨੂੰ ਜਿੱਦਾਂ ਤੁਸੀਂ ਜਵਾਬ ਮੇਰੇ ਤੋਂ ਮੰਗਿਆ, ਸਵਾਲ ਕੀਤਾ, ਬਹੁਤ ਵਧੀਆ ਸਵਾਲ ਹੈ। ਇੱਕ ਮਹੀਨਾ 5 ਦਿਨ ਬਾਵਜੂਦ ਹੋਣ ਤੇ ਵੀ ਹੁਣ ਕਿਉਂ ਇੱਕ ਦੋ ਦਿਨਾਂ ਦੇ ਵਿੱਚ ਹੀ ਮਤਲਬ ਮੀਟਿੰਗਾਂ, ਪਹਿਲਾਂ ਕਿਉਂ ਨਹੀਂ ਸਰਕਾਰ ਨੇ ਸਾਡੇ ਨਾਲ ਸੰਪਰਕ ਕੀਤਾ, ਕਿਉਂ ਨਹੀਂ ਸਾਡੀਆਂ ਮੰਗਾਂ ਨੂੰ ਉਹਨਾਂ ਨੂੰ ਸੈਂਟਰ ਤੱਕ ਉਹਨਾਂ ਨੂੰ ਪਹੁੰਚਾਇਆ ਗਿਆ ਜੀ?
ਮਮਨ ਕੇ ਸਾਹਿਬ, ਮੇਰਾ ਆਖਰੀ ਸਵਾਲ, ਹੁਣ ਡੈਡਲੌਕ ਕਦੋਂ ਤੱਕ ਇਹ ਰਹੇਗਾ? ਕਦੋਂ ਤੱਕ ਜੇ ਸਰਕਾਰ ਨਹੀਂ ਇਹ ਗੱਲ ਤੁਹਾਡੀ 2.5% ਵਾਲੀ ਹੁੰਦੀ ਤੇ ਫਿਰ ਮੰਡੀ ਬੰਦ ਰਹੇਗੀ ਜੀ?
ਬਿਲਕੁਲ ਜੀ, ਅਣਮਿੱਥੇ ਸਮੇਂ ਲਈ ਸਾਡੀ ਹੜਤਾਲ ਆ, ਜਿੰਨਾ ਚਿਰ ਤੱਕ ਸਾਡੀਆਂ ਮੇਨ ਮੰਗ ਜਿਹੜੀ ਆ ਸਾਡੀ ਜੀ ਦਾਮੀ ਤੇ ਆ, 10 ਮੰਗਾਂ ਸਾਡੀਆਂ। ਸਾਡੇ ਪੰਜਾਬ ਦੇ ਪ੍ਰਧਾਨ ਨੇ ਵੀ ਕਹਿ ਦਿੱਤਾ ਜੀ, ਦੂਜੀਆਂ ਮੰਗਾਂ ਆਪਾਂ ਬਾਅਦ ਚ ਵੀ ਡਿਸਕਸ ਕਰ ਲਾਂਗੇ। ਸਾਡੀ ਮੇਨ ਮੰਗ ਜਿਹੜੀ ਆ ਉਹ 2.5% ਦਾਮੀ ਤੇ ਆ, ਉਹ ਜਿੰਨਾ ਚਿਰ ਇਹਨਾਂ ਪੂਰੀ ਨਹੀਂ ਦਿੱਤੀ ਅਸੀਂ ਅਣਮਿੱਥੇ ਸਮੇਂ ਲਈ ਜੇ ਬਾਸਮਤੀ ਵੀ ਤੇ ਪਰਮਲ ਵੀ ਸਾਰੇ ਪੰਜਾਬ ਦੇ ਵਿੱਚ ਓਨਾ ਚਿਰ ਬੰਦ ਰਹੇਗੀ।
ਇਹਦੇ ਵਿੱਚ ਨੁਕਸਾਨ ਇਕੱਲਾ ਤੁਹਾਡਾ ਵੀ ਇਹਦੇ ਵਿੱਚ ਬਹੁਤ ਵੱਡਾ, ਸਾਰੀ ਮਾਰਕੀਟ ਦਾ ਨੁਕਸਾਨ ਆ, ਪੰਜਾਬ ਦੀ ਸਾਰੀ ਮਾਰਕੀਟ ਇਹਦੇ ਉੱਤੇ ਸਰ ਠਹਿਰੀ ਹੈ ਜੀ।
ਸਰ, ਜੇ ਕਿਸਾਨ ਨੂੰ ਘਾਟਾ ਤੇ ਮਜ਼ਦੂਰ ਨੂੰ ਵੀ ਘਾਟਾ ਪਏਗਾ, ਆੜ੍ਹਤੀਏ ਨੂੰ ਵੀ ਘਾਟਾ ਪਏਗਾ, ਕਿਉਂਕਿ ਜੇ ਸਰਕਾਰ ਕਿਸਾਨ ਦੀ ਫਸਲ ਜੇ ਉਹਦੇ ਘੱਟ ਪੇਮੈਂਟ ਵੱਟੀ ਜਾਂਦੇ, ਘੱਟ ਪੈਸੇ ਵੱਟੇ ਜਾਂਦੇ ਆ, ਤੇ ਉਹਦੇ ਸਾਡਾ ਵੀ ਪਰਸੈਂਟੇਜ ਘਟ ਗਿਆ, ਕਿਉਂਕਿ ਅਸੀਂ 2.5 ਰੁਪਈਏ ਲੈਣੇ ਆ ਦਾਮੀ। ਉਹ ਜੱਟ ਦੇ ਕਿਸਾਨ ਦੇ ਨਾਲ ਸਾਨੂੰ ਵੀ ਕਾਫੀ ਨੁਕਸਾਨ ਆ ਜਿਹੜਾ ਜੀ ਝੱਲਣਾ ਪੈ ਰਿਹਾ। ਆਹੀਂ ਵੀ ਜਿਹੜੇ ਆੜ੍ਹਤੀਏ ਵਰਗ ਆ ਇੱਥੇ ਬਹੁਤ ਮਾਯੂਸ ਜਿਹੜੇ ਉਹ ਹਾਲਾਤਾਂ ਦੇ ਵਿੱਚ ਆ, ਉਹਨਾਂ ਦੇ ਚਿਹਰੇ ਦੇਖੋ, ਕਿਉਂਕਿ ਕਿਸਾਨ ਨਾਲ ਜੁੜੇ ਹੋਏ ਆ ਅਸੀਂ। ਪਹਿਲਾਂ ਕਿਸਾਨ ਆ, ਫੇਰ ਆੜ੍ਹਤੀ ਆ, ਅਸੀਂ ਕਿਸਾਨਾਂ ਦੇ ਪੁੱਤ ਆ, ਸਾਨੂੰ ਦਰਦ ਆ, ਪਰ ਸਾਡੀ ਮੰਗ ਵੀ ਜਿਹੜੀ ਆ ਉਹ ਜਾਇਜ਼ ਆ, ਮੰਨ ਲੈਣੀ ਚਾਹੀਦੀ ਸਰਕਾਰ ਨੂੰ ਜੀ।
ਧੰਨਵਾਦ ਜੀ। ਤਾਂ ਇਹ ਆੜ੍ਹਤੀ ਐਸੋਸੀਏਸ਼ਨ ਦੇ ਨੁਮਾਇੰਦੇ ਨੇ ਸਾਡੇ ਨਾਲ। ਤਾਂ ਡੈਡਲੌਕ ਬਣਿਆ ਹੋਇਆ ਹੈ, ਮੰਡੀ ਦੇ ਉੱਤੇ ਸਾਡੀ ਨਜ਼ਰ ਹੈ ਔਰ ਵੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਰਕਾਰ ਹੈ ਇਸ ਦੇ ਉੱਤੇ ਕੀ ਫੈਸਲਾ ਲੈਂਦੀ ਹੈ ਔਰ ਆੜ੍ਹਤੀ ਸਾਹਿਬਾਨ ਵੀ ਇਸ ਦੇ ਉੱਤੇ ਇਸ ਡੈਡਲੌਕ ਨੂੰ ਖਤਮ ਕਰਨ ਦੇ ਲਈ ਕੀ ਕਦਮ ਚੁੱਕਦੇ ਨੇ। ਤਾਂ ਗੱਲ ਸਾਰੀ ਜਿਹੜੀ ਹੈ 2.5% ਦੇ ਉੱਤੇ ਰੁਕੀ ਹੋਈ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।